ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਜਿਨ੍ਹਾਂ ਨੂੰ ਅਸੀਂ ਸੱਦਾ ਪੱਤਰ ਭੇਜਿਆ, ਉਹ ਵੀ ਆਪਣੇ ਵਿਸ਼ੇ ਦੇ ਪੂਰਨ।
ਜੀ।
ਵਾਹ ਜੀ ਵਾਹ, ਆਜੋ ਆਜੋ ਆਜੋ, ਲੰਘਿਆ ਰਿਆੜ ਸਾਹਿਬ। ਜੈ ਹਿੰਦ ਜੀ, ਜੈ ਹਿੰਦ ਜੀ ਰਿਆੜ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ।
ਲੈ ਡਾਕਟਰ ਸਾਹਿਬ ਵੀ ਆਏ ਨਾਲ। ਜੈ ਹਿੰਦ ਜੀ ਡਾਕਟਰ ਸਾਹਿਬ, ਇੱਧਰ ਆਓ ਜੀ ਡਾਕਟਰ ਸਾਹਿਬ, ਆਓ ਆਓ ਆਓ, ਬੈਠੋ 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 ਰਿਆੜ ਸਾਹਿਬ, ਬੈਠੋ ਬੈਠੋ।
ਬਿਲਕੁਲ ਜੀ, ਬੈਠੇ ਜੀ। ਜਨਾਬ, ਕੀ ਹਾਲ ਚਾਲ ਆ?
ਹਾਲ ਚਾਲ ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਬਹੁਤ ਹੀ ਵਧੀਆ।
ਸਾਡਾ ਤੁਸੀਂ ਉਦਾਂ ਹੀ ਵਧੀਆ ਕਰਤਾ, ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ, ਹੋਰ ਸਾਨੂੰ ਕੀ ਚਾਹੀਦਾ?
ਬਿਲਕੁਲ ਜੀ।
ਆਹ
ਤੇਜਪਾਲ ਜੀ, ਜਦੋਂ ਤੁਸੀਂ ਡਿਊਟੀ ਲਗਾਈ ਸੀ ਵੀ ਮੱਕਾ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਉੱਥੋਂ ਡਾਕਟਰ ਸਾਹਿਬ ਨੂੰ ਲੈ ਕੇ ਆਇਓ, ਤੇ ਆਪਾਂ ਲੈਣ ਦਾ।
ਆਹ ਬਿਲਕੁਲ ਨਹੀਂ, ਬਹੁਤ ਚੰਗਾ ਕੀਤਾ ਜੀ ਐ ਨੂੰ ਡਾਕਟਰ ਸਾਹਿਬ।
ਹੂੰ ਹਾਂ, ਬਿਲਕੁਲ ਜੀ।
ਅੱਛਾ ਗੱਲ ਸੁਣੋ, ਜਾਣ ਪਛਾਣ ਕਰਾਓ ਪਹਿਲਾਂ ਡਾਕਟਰ ਸਾਹਿਬ ਦੀ।
ਵੈਸੇ ਤਾਂ ਜਾਣ ਪਛਾਣ ਦੀ ਲੋੜ ਨਹੀਂ, ਬਹੁਤ ਲੋਕ ਸਿਖਲਾਈ ਲੈਂਦੇ।
ਆਹ ਸਾਰੇ ਹੀ ਅਸੀਂ ਵੀ ਜਾਣਦੇ ਆ, ਪਰ ਫੇਰ ਵੀ ਜਿਹੜਾ ਇੱਕ ਆਪਣਾ ਬਣਿਆ ਉਹ ਕਰ ਲਈਏ ਪੂਰਾ।
ਸੋ ਡਾਕਟਰ ਲਵਲੀਸ਼ ਗਰਗ ਜੀ, ਜੋ ਸਾਡਾ ਹੁਨਰ ਵਿਕਾਸ ਕੇਂਦਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਹੈ, ਉੱਥੇ ਸੇਵਾ ਨਿਭਾ ਰਹੇ ਨੇ।
ਆਹ ਆਹ ਆਹ
ਤੇਜਪਾਲ ਜੀ, ਮੈਂ ਦੱਸਣਾ ਚਾਹੁੰਦਾ ਕਿ ਬਹੁਤ ਲੰਬਾ ਤਜਰਬਾ ਡਾਕਟਰ ਸਾਹਿਬ ਦਾ, ਵੱਖ-ਵੱਖ ਟ੍ਰੇਨਿੰਗਾਂ ਦੇ ਵਿੱਚ, ਵੱਖ-ਵੱਖ ਸਿਖਲਾਈ ਕੋਰਸਾਂ ਦੇ ਵਿੱਚ ਡਾਕਟਰ ਸਾਹਿਬ ਜਿਹੜੇ ਨੇ ਉਹ ਬਹੁਤ ਇੱਕ ਅਹਿਮ ਰੋਲ ਅਦਾ ਕਰਦੇ।
ਬਹੁਤ ਵਧੀਆ, ਹੂੰ ਬਹੁਤ ਵਧੀਆ ਜੀ। ਐ ਨੂੰ ਡਾਕਟਰ ਸਾਹਿਬ, ਅੱਜ ਫਿਰ ਜਾਣਕਾਰੀ ਲਵਾਂਗੇ ਤੁਹਾਡੇ ਤੋਂ ਪੂਰੀ
ਜੀ ਹਾਂ।
ਹਾਂਜੀ।
ਹੈ। ਅੱਛਾ ਇੱਕ ਗੱਲ ਪਹਿਲਾਂ ਆਪਾਂ ਹੋਰ ਕਰ ਲਈਏ ਭਈ ਆਪਾਂ ਨਾ ਜਿਹੜੀ ਹੁਣ ਖੇਤੀ ਕਰਦੇ ਆ, ਮੇਰੇ ਖਿਆਲ ਸੱਠਵਿਆਂ ਤੋਂ ਜ਼ਿਆਦਾ ਆਪਾਂ ਇੱਧਰ ਨੂੰ ਹੋਏ ਆ, ਜਿਹੜੀ ਖਾਦਾਂ ਖੁਰਾਕਾਂ ਵਾਲੀ ਖੇਤੀ ਆਪਾਂ ਕਰਨ ਲੱਗ ਪਏ।
ਹੂੰ ਹੂੰ ਆ ਬਿਲਕੁਲ ਜੀ। ਹੂੰ ਹੂੰ
ਇਹ ਤੋਂ ਪਹਿਲਾਂ ਆਪਣਾ ਖਾਣ ਦਾ ਜਿਹੜਾ ਤਰੀਕਾ ਸੀ ਉਹ ਅਲੱਗ ਸੀ, ਜਿਹੜਾ ਸਾਡੇ ਰੋਜ਼ ਦਾ ਭੋਜਨ ਸੀ ਸਾਡਾ ਉਹ ਹੋਰ ਚੀਜ਼ ਹੁੰਦੀ ਸੀ।
ਬਿਲਕੁਲ। ਹਾਂ ਤੇਜਪਾਲ ਜੀ, ਗੱਲ ਇਹ ਆ ਕਿ ਤੁਸੀਂ ਗੱਲ ਕੀਤੀ ਆ ਜਿਹੜੇ ਪੁਰਾਣੇ ਜ਼ਮਾਨਿਆਂ ਦੀ, ਪੁਰਾਣਿਆਂ ਸਿਸਟਮਾਂ ਦੀ, ਤੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਤੇ ਅਜੇ ਵੀ ਕਹਿੰਦੇ ਜਵਾਰ ਦੀ ਰੋਟੀ, ਮੱਕੀ ਦੀ ਰੋਟੀ, ਆਪਣੀ ਬਾਜਰੇ ਦੀ ਰੋਟੀ, ਹੈਂ, ਤੇ ਬਾਜਰਾ ਘੋਟ ਘੋਟ ਕੇ ਤੋਂ ਪੰਜੀਰੀ ਜੀ ਬਣਾਉਂਦੇ ਰਹੇ, ਤੇ ਅਜੇ ਵੀ ਯਾਦ ਆਉਂਦਾ ਉਹਨਾਂ ਨੂੰ।
ਆਹ ਹਾਂ ਆਹ ਬਾਜਰਾ, ਬਿਲਕੁਲ, ਆਹ ਹਾਂ ਨਹੀਂ ਯਾਦ ਆਉਂਦਾ ਤੇ ਇਹਦਾ ਮਤਲਬ ਹੈ ਉਹ ਸਵਾਦ ਵੀ ਹੋਣਗੇ ਹਨਾ, ਤਾਂ ਹੀ ਯਾਦ ਕਰਦੇ ਆ।
ਦੇਖੋ ਜੀ, ਮੋਟੇ ਮੋਟੇ ਅਨਾਜ ਜਿਹੜੇ ਆ ਨਾ, ਉਹ ਤੇਜਪਾਲ ਜੀ ਵਾਕਿਆ ਹੀ ਬਹੁਤ ਸਵਾਦ ਆ।
ਹਾਂ ਆਹ
ਇੱਕ ਉਹਦੇ 'ਚ ਉਹਨਾਂ ਦੀ ਨਾ ਜਿਹੜੀ ਨਿਊਟ੍ਰੀਟਿਵ ਪੌਸ਼ਟਿਕ ਤੱਤ ਬਹੁਤ ਉਹਦੇ 'ਚ।
ਬਹੁਤ ਵਧੀਆ ਗੱਲ ਆ। ਦੇਖੋ, ਕਹਿੰਦੇ ਉਹਨਾਂ ਨੂੰ ਮੋਟੇ ਅਨਾਜ ਆ, ਪਰ ਹੁੰਦੇ ਬਰੀਕ ਬਰੀਕ ਹੀ ਆ ਸਾਰੇ ਹੈਂ।
ਬਿਲਕੁਲ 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 ਬਿਲਕੁਲ।
ਤੇ ਜਦੋਂ ਤੇ ਜਦੋਂ ਆਪਾਂ ਮੋਟੇ ਅਨਾਜ ਖਾਣੇ ਛੱਡ ਕੇ ਆਪਾਂ ਬਰੀਕ ਅਨਾਜ ਖਾਣੇ ਸ਼ੁਰੂ ਕਰਤੇ ਨਾ, ਬੰਦੇ ਮੋਟੇ ਹੋ ਗਏ, ਅਨਾਜ ਬਰੀਕ ਰਹਿ ਗਿਆ।
ਹੂੰ ਹਾਂ ਹਾਂ ਗੱਲ ਇਹ ਆ ਵੀ ਦੁਬਾਰਾ ਉਹਨਾਂ ਚੀਜ਼ਾਂ ਵੱਲ ਆਪਾਂ ਨੂੰ ਆਉਣਾ ਪੈਣਾ, ਕਿਉਂਕਿ ਹੁਣ ਨਾ ਜਾਗਰੂਕ ਕਾਫੀ ਲੋਕ ਹੋ ਗਏ।
ਆਉਣਾ ਪੈਣਾ। ਹਾਂ, ਦੇਖੋ, ਗੱਲ ਫੇਰ ਉਹੀ ਹੈ, ਜੇ ਆਪਾਂ ਉਹ ਪੁਰਾਣੇ ਸਮੇਂ ਵਾਲਾ ਜਿਹੜਾ ਸਾਡਾ ਅਨਾਜ ਸੀ ਉਹਨੂੰ ਥੋੜਾ ਥੋੜਾ ਵੀ ਅਪਣਾ ਲਈਏ ਤੇ ਉਹਦਾ ਕਹਿੰਦੇ ਅਸਰ ਬਹੁਤ ਆ।
ਹੂੰ ਆ
ਸਾਰਿਆਂ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਤੁਹਾਡੀ ਸਿਹਤ, ਜਿਹੜੀਆਂ ਆਪਾਂ ਬਿਮਾਰੀਆਂ ਨਾਲ ਇੰਨਾ ਜੂਝਦੇ ਆ, ਹੈਂ, ਫਿਰ ਡਾਕਟਰਾਂ ਕੋਲ ਜਾਂਦੇ ਆ, ਡਾਕਟਰ ਟੀਕੇ ਲਾਉਂਦੇ ਆ, ਫਿਰ ਤੋਂ ਹਾਏ ਹਾਏ ਕਰਦੇ ਵਾਪਸ ਆਉਂਦੇ, ਕਹਿੰਦੇ ਉਹ ਸਾਰਾ ਛੁੱਟ ਜਾਂਦਾ ਹੈ।
ਹੂੰ ਆ ਉਹ ਸੁੱਟ ਸਕਦਾ।
ਹਾਂ, ਸੋ ਇਸ ਕਰਕੇ ਸਾਨੂੰ ਜਿਹੜੇ ਮੋਟੇ ਅਨਾਜ ਹੈ ਉਹਨਾਂ ਵੱਲ ਮੁੜਨਾ ਚਾਹੀਦਾ।
ਹੂੰ ਹੂੰ ਹੂੰ
ਸ਼ੁਰੂਆਤ ਜਿਹੜੀ ਹੈ ਉਹ ਥੋੜੀ ਜਿਹੀ ਔਖੀ ਹੁੰਦੀ ਕਿਉਂਕਿ ਅਸੀਂ ਹੋਰ ਤਰ੍ਹਾਂ ਦੇ ਕੰਮਾਂ 'ਚ ਪੈ ਗਏ ਆ।
ਪੈ ਗਏ ਆ, ਬਿਲਕੁਲ ਬਿਲਕੁਲ ਕਰਨੀ ਚਾਹੀਦੀ ਹੈ।
ਸ਼ੁਰੂਆਤ ਸਾਨੂੰ ਕਰਨੀ ਚਾਹੀਦੀ ਆ।
ਹੂੰ ਹੂੰ ਹੂੰ
ਇੱਕ ਕੰਮ ਹੋਰ ਵੀ ਕਰਨਾ ਚਾਹੀਦਾ, ਸਬਜ਼ੀ ਜਿਹੜੀ ਆ ਨਾ ਰਾਤ ਨੂੰ ਤੋੜ ਕੇ ਸਵੇਰੇ ਟਰਾਲੀ 'ਚ ਰੱਖ ਕੇ ਮੰਡੀ ਪਹੁੰਚਣਾ ਚਾਹੀਦਾ।
ਇਹੋ ਹੀ ਤੇ ਜ਼ਰੂਰੀ ਕੰਮ ਆ, ਚਾਰ ਪੈਸੇ ਆਉਣਗੇ ਤੇ ਗੱਲ ਗੱਲਾਂ ਆਉਣੀਆਂ।
ਬਿਲਕੁਲ ਬਿਲਕੁਲ। ਆ ਮੰਡੀਆਂ ਦੇ ਭਾਅ ਆਏ ਆ, ਜੇ ਕਹੋ ਤਾਂ ਸੁਣਾਈਏ।
ਆ ਲਓ ਜੀ, ਸੁਣਾਓ ਜੀ, ਸੁਣਾਓ।
ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ, ਸਾਰਿਆਂ ਤੋਂ ਪਹਿਲਾਂ ਆ ਗਿਆ ਆਲੂ।
ਹਾਂਜੀ।
ਜਲੰਧਰ ਵਿਕਿਆ ਛੇ ਸੌ ਰੁਪਏ ਕੁਆਂਟਲ, ਅਹਿਮਦਗੜ੍ਹ ਚੌਦਾਂ ਸੌ, ਮਲੋਟ ਪੰਜ ਸੌ ਰੁਪਏ, ਬੁਢਲਾਡਾ ਸੱਤ ਸੌ ਰੁਪਏ, ਫਾਜ਼ਿਲਕਾ ਹਜ਼ਾਰ ਰੁਪਏ ਕੁਆਂਟਲ ਤੇ ਲੁਧਿਆਣਾ ਆਲੂ ਅੱਜ ਅੱਠ ਸੌ ਰੁਪਏ ਫੀ ਕੁਆਂਟਲ ਵਿਕਿਆ ਜੀ।
ਹੂੰ ਹਾਂਜੀ। ਹੂੰ ਹਾਂਜੀ। ਹੂੰ ਹਾਂਜੀ।
ਪਿਆਜ਼ ਰਿਆੜ ਸਾਹਿਬ ਛੇ ਸੌ ਨੂੰ ਵਿਕਿਆ ਜਲੰਧਰ, ਅਠਾਰਾਂ ਸੌ ਨੂੰ ਅਹਿਮਦਗੜ੍ਹ, ਸੋਲਾਂ ਸੌ ਮਲੋਟ ਤੇ ਬੁਢਲਾਡਾ ਵੀ ਸਲਾਹ ਨਾਲ ਸੋਲਾਂ ਸੌ, ਪੰਦਰਾਂ ਸੌ ਨੂੰ ਫਾਜ਼ਿਲਕਾ ਤੇ ਲੁਧਿਆਣਾ ਅੱਜ ਪਿਆਜ਼ ਵਿਕਿਆ ਹਜ਼ਾਰ ਰੁਪਏ ਫੀ ਕੁਆਂਟਲ ਜੀ।
ਹੂੰ ਹਾਂਜੀ। ਹੂੰ ਵਾਹ। ਹੂੰ ਹਾਂਜੀ।
ਟਮਾਟਰ ਗਿਆਰਾਂ ਸੌ ਨੂੰ ਜਲੰਧਰ, ਅਹਿਮਦਗੜ੍ਹ ਪੱਚੀ ਸੌ, ਮਲੋਟ ਵੀ ਪੱਚੀ ਸੌ ਰੁਪਏ ਕੁਆਂਟਲ, ਬੁਢਲਾਡਾ ਦੋ ਹਜ਼ਾਰ ਰੁਪਏ, ਫਾਜ਼ਿਲਕਾ ਪੱਚੀ ਸੌ ਰੁਪਏ ਕੁਆਂਟਲ ਜੀ ਤੇ ਲੁਧਿਆਣਾ ਟਮਾਟਰ ਅੱਜ ਵਿਕਿਆ ਬਾਈ ਸੌ ਰੁਪਏ ਫੀ ਕੁਆਂਟਲ।
ਹੂੰ ਹਾਂਜੀ ਹਾਂਜੀ।
ਬੈਂਗਣ ਜਲੰਧਰ ਵਿਕਿਆ ਉੱਨੀ ਸੌ ਰੁਪਏ ਕੁਆਂਟਲ, ਅਹਿਮਦਗੜ੍ਹ ਪੱਚੀ ਸੌ, ਮਲੋਟ ਇੱਕੀ ਸੌ, ਬੁਢਲਾਡਾ ਬਾਰਾਂ ਸੌ, ਫਾਜ਼ਿਲਕਾ ਪੰਦਰਾਂ ਸੌ ਰੁਪਏ ਕੁਆਂਟਲ ਤੇ ਅੱਠ ਸੌ ਰੁਪਏ ਕੁਆਂਟਲ ਅੱਜ ਬੈਂਗਣ ਲੁਧਿਆਣਾ 'ਚ ਵਿਕਿਆ।
ਹੂੰ ਹੂੰ
ਘੀਆ ਰਿਆੜ ਸਾਹਿਬ ਰਿਹਾ ਸੱਤ ਸੌ ਨੂੰ ਜਲੰਧਰ, ਪੰਦਰਾਂ ਸੌ ਨੂੰ ਅਹਿਮਦਗੜ੍ਹ, ਮਲੋਟ ਬਾਈ ਸੌ ਰੁਪਏ ਕੁਆਂਟਲ, ਦੋ ਹਜ਼ਾਰ ਰੁਪਏ ਬੁਢਲਾਡਾ, ਫਾਜ਼ਿਲਕਾ ਘੀਆ ਅੱਜ ਅਠਾਰਾਂ ਸੌ ਰੁਪਏ ਕੁਆਂਟਲ ਤੇ ਲੁਧਿਆਣਾ ਪੰਦਰਾਂ ਸੌ ਰੁਪਏ ਫੀ ਕੁਆਂਟਲ ਅੱਜ ਘੀਏ ਦਾ ਭਾਅ ਰਿਹਾ।
ਹੂੰ ਹੂੰ ਹੂੰ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ, ਬਿਲਕੁਲ ਜੀ।
ਹੁਣ ਡਾਕਟਰ ਸਾਹਿਬ ਵੱਲ ਜਾਈਏ ਆ ਆ ਤੇ ਡਾਕਟਰ ਸਾਹਿਬ, ਜਿੱਦਾਂ ਇਹਨਾਂ ਨੇ ਦੱਸਿਆ ਵੀ ਤੁਸੀਂ ਹੁਨਰ ਵਿਕਾਸ ਲਈ ਕੰਮ ਕਰਦੇ ਹੋ, ਅੱਜ ਜਿਹੜਾ ਸਾਡਾ ਵਿਸ਼ਾ ਹੈ, ਜਿਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਸਾਡਾ ਅੱਜ ਦਾ ਵਿਸ਼ਾ ਹੈ ਖੇਤੀ ਸਹਾਇਕ ਕਿੱਤਿਆਂ ਸੰਬੰਧੀ ਤਕਨੀਕੀ ਸਿਖਲਾਈ।
ਹੂੰ ਹਾਂ ਹਾਂ
ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਡਾਕਟਰ ਸਾਹਿਬ, ਜਿਹੜੀ ਖੇਤੀਬਾੜੀ ਆ, ਖੇਤੀਬਾੜੀ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਸਿਖਲਾਈ ਸਾਨੂੰ ਕੀ ਕਹਿਣੀ ਆ, ਸਾਡੇ ਤਾਂ ਪੁਸ਼ਤਾਂ ਤੋਂ ਇਹੋ ਕੰਮ ਕਰਦੇ ਆ ਅਸੀਂ, ਹੈਂ, ਸਾਡੇ ਬਜ਼ੁਰਗਾਂ ਨੇ ਇਹ ਕੰਮ ਕੀਤੇ, ਪਤਾ ਨਹੀਂ ਪਤਾ ਨਹੀਂ ਕਿੰਨੀਆਂ ਪੁਸ਼ਤਾਂ ਹੋ ਗਈਆਂ, ਹੈਂ, ਤੇ ਸਾਨੂੰ ਤਾਂ ਇਹੀ ਆਉਂਦਾ ਜੀ, ਹੁਣ ਖੇਤੀ ਆਉਂਦੀ ਆ।
ਹਾਂ ਹਾਂ
ਤੁਸੀਂ ਉਹ 'ਚ ਵੀ ਕਹਿੰਦੇ ਹੋ ਵੀ ਭਾਈ ਖੇਤੀ ਦੇ ਨਾਲ ਨਾਲ ਕੋਈ ਸਿਖਲਾਈ ਲੈਣੀ ਚਾਹੀਦੀ ਆ।
ਹਾਂ, ਬਿਲਕੁਲ ਜੀ।
ਇਹ ਪਹਿਲਾਂ ਤੇ ਸਿਖਲਾਈ ਦੱਸੋ ਸਾਨੂੰ ਕੀ ਹੈ, ਹੈਂ, ਤੇ ਦੂਜਾ ਜੇ ਸਿਖਲਾਈ ਹੈਗੀ ਆ ਤੇ ਕਿਹੜੇ ਕਿਹੜੇ ਕਿੱਤੇ ਆ ਜਿਹੜੇ ਇਹਦੇ ਵਿੱਚ ਆਉਂਦੇ ਆ?
ਹੂੰ ਹਾਂ,
ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਤੇ ਜੀ। ਗੱਲ ਇਹ ਹੈ ਕਿ ਜਿਹੜੀ ਸਿਖਲਾਈ ਹੈ, ਕੋਈ ਵੀ ਆਪਾਂ ਕੰਮ ਸ਼ੁਰੂ ਕਰਨਾ ਮੁੱਢਲਾ, ਉਹਦੀ ਸਿਖਲਾਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਹੂੰ ਆ ਹੂੰ
ਆਪਾਂ ਪਾਣੀ 'ਚ ਛਾਲ ਮਾਰ ਲਈਏ ਤੇ ਆਪਾਂ ਕਹਦੇ ਵੀ ਆਪਾਂ ਤਾਂ ਤਰ ਜਾਂਗੇ, ਤੇ ਨਹੀਂ ਹੁੰਦਾ, ਆਪਾਂ ਡੁੱਬਾਂਗੇ।
ਆ ਹੂੰ ਨਹੀਂ ਹੁੰਦਾ। ਹੂੰ
ਆਪਾਂ ਟਰੈਕਟਰ ਚਲਾਉਂਦੇ ਚਲਾਉਂਦੇ ਕਾਰ ਫੜ ਲੈਣੇ, ਫਿਰ ਉਹ ਐਕਸੀਡੈਂਟ ਹੁੰਦੇ ਨੇ, ਕਿਉਂਕਿ ਦੋਨਾਂ 'ਚ ਫਰਕ ਹੈ।
ਹੁੰਦਾ ਬਿਲਕੁਲ। ਆ
ਇਹੀ ਚੀਜ਼ ਬਸ ਸਮਝ ਲਓ ਖੇਤੀ ਦੀ ਸਿਖਲਾਈ ਤੇ ਬਿਨਾਂ ਸਿਖਲਾਈ ਤੋਂ, ਕਿਉਂਕਿ ਜੇ ਆਪਾਂ ਸਿਖਲਾਈ ਕਰਦੇ ਕੰਮ ਆਪਾਂ ਨੂੰ ਸਾਰੇ ਆਉਂਦੇ ਆ, ਮੈਂ ਨਹੀਂ ਕਹਿੰਦਾ ਤੁਹਾਨੂੰ ਕੰਮ ਨਹੀਂ ਆਉਂਦੇ, ਪਰ ਉਹ ਤਜਰਬਾ ਕਈ ਵਾਰ ਆਪਾਂ ਲੰਬਾ ਰੂਟ ਲੈ ਕੇ ਆਉਂਦੇ ਤੇ ਕਈ ਵਾਰ ਸ਼ਾਰਟਕਟ 'ਚ ਆ ਜਾਂਦੇ ਆ।
ਅੱਛਾ। ਹੂੰ ਆ ਹੂੰ
ਹੂੰ
ਜਿਵੇਂ ਐਗਜ਼ਾਮਪਲ ਲੈ ਲਓ, ਜਲੰਧਰ ਬੈਠੇ ਆ ਤੇ ਆਪਾਂ ਦਿੱਲੀ ਜਾਣਾ, ਇੱਕ ਤਾਂ ਦਿੱਲੀ ਸਿੱਧਾ ਵਾਇਆ ਲੁਧਿਆਣਾ ਹੋ ਕੇ ਨਿਕਲ ਜਾਂਗੇ, ਇੱਕ ਇੱਥੋਂ ਫੜੀਏ ਫਿਰੋਜ਼ਪੁਰ, ਫਿਰੋਜ਼ਪੁਰ ਤੋਂ ਬਠਿੰਡਾ, ਬਠਿੰਡਾ ਹੁੰਦੇ ਦਿੱਲੀ ਪਹੁੰਚਾਂਗੇ, ਉੱਥੇ ਵੀ ਦਿੱਲੀ, ਇੱਥੋਂ ਸੱਤ ਘੰਟੇ ਜਾਵਾਂਗੇ, ਉੱਥੋਂ ਪੰਦਰਾਂ ਘੰਟੇ ਜਾਵਾਂਗੇ, ਆਹ ਫਰਕ ਹੈ ਬਸ।
ਹੂੰ ਆ ਬਿਲਕੁਲ। ਆ ਆ ਹਾਂ, ਨਾਲੇ ਘਮੇਟੇ ਆਉਣਗੇ ਹੈ।
ਹਾਂ, ਬਸ ਇੰਨਾ ਕੁ ਆਹ ਸਿਖਲਾਈ ਦਾ ਰੋਲ ਹੈ ਜੀ ਇਹਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਹਾਂ, ਠੀਕ ਠੀਕ, ਬਹੁਤ ਵਧੀਆ ਗੱਲ ਹੈ ਜੀ। ਤੇ ਵੈਸੇ ਕਿਹੜੇ ਕਿਹੜੇ ਸਿਖਲਾਈ ਜਿਹੜੀ ਤੁਸੀਂ ਦਿੰਦੇ ਆ ਮੋਟੇ ਜਿਹੇ ਲਫ਼ਜ਼ਾਂ 'ਚ?
ਕਿੱਤੇ ਕਿਹੜੇ ਕਿਹੜੇ?
ਅਸੀਂ ਉੱਥੇ ਹੀ ਅਲੱਗ-ਅਲੱਗ ਤਰ੍ਹਾਂ ਦੀ ਸਿਖਲਾਈ ਦਿੰਦੇ ਹਾਂ।
ਹੂੰ
ਇੱਕ ਸਾਡੀ ਪਹਿਲਾਂ ਤਿੰਨ ਮਹੀਨਿਆਂ ਦੀ ਸਿਖਲਾਈ ਆ, ਜਿਹਦੇ ਵਿੱਚ ਅਸੀਂ ਇੱਕ ਤੋਂ ਇੱਕ ਦਿਨ ਜਿਹੜੀ ਤਿੰਨ ਮਹੀਨਿਆਂ ਤੱਕ ਦਿੰਦੇ ਹਾਂ, ਉਹ ਆਮ ਸਾਰੀ ਖੇਤੀਬਾੜੀ ਦੀ ਹੈ, ਕਿਉਂਕਿ ਆਪਣੇ ਹੁਣ ਬੱਚੇ ਲਾ ਕੇ ਪੜ੍ਹਨ, ਚਾਹੇ ਉਹ ਸਰ ਜੇ ਪੇਂਡੂ ਬੱਚਾ ਚਾਹੇ ਸ਼ਹਿਰੀ ਬੱਚਾ, ਕਿਉਂਕਿ ਹਰ ਇੱਕ ਦਾ ਮਾਂ-ਬਾਪ ਦਾ ਸੁਪਨਾ ਮੇਰਾ ਬੱਚਾ ਪੜ੍ਹੇ ਤੇ ਹੋਣਾ ਵੀ ਚਾਹੀਦਾ।
ਅੱਛਾ ਜੀ। ਹੂੰ ਹੂੰ ਬਹੁਤ ਵਧੀਆ ਗੱਲ ਹੈ।
ਤੇ ਉਹ ਖੇਤੀ ਤੋਂ ਜਦੋਂ ਬੱਚਾ ਪੜ੍ਹਨ ਲੱਗ ਜਾਂਦਾ, ਉਹ ਕਹਿੰਦਾ ਵੀ ਪਾਸੇ ਹੋ ਜਾਂਦਾ ਮੇਰਾ ਬੱਚਾ ਜੀ ਪਹਿਲਾਂ ਪੜ੍ਹ ਲੈ।
ਹਾਂ।
ਫਿਰ ਜਦੋਂ ਬੱਚਾ ਪਲੱਸ ਟੂ ਤੋਂ ਬਾਅਦ ਜਾਂ ਦਸਵੀਂ ਬਾਅਦ ਇੱਕਦਮ ਖੇਤੀ ਵੱਲ ਆਉਂਦਾ ਤੇ ਉਹਨੂੰ ਕੁਛ ਖੇਤੀ ਬਾਰੇ ਬਹੁਤਾ ਪਤਾ ਨਹੀਂ ਹੁੰਦਾ, ਤੇ ਉਹ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਉਹਨੂੰ ਮੁੱਢਲੀ ਜਾਣਕਾਰੀ ਦੇ ਕੇ ਖੇਤੀ ਵੱਲ ਜੋੜ ਦਿੰਦੇ ਹਾਂ ਵੀ ਆਹ ਕਣਕ ਆ, ਝੋਨਾ 'ਚ ਇੰਨਾ ਬੀਜ ਪੈਣਾ ਭਾਈ, ਇਹਦੀ ਐਂ ਪ੍ਰੋਸੈਸਿੰਗ ਹੁੰਦੀ ਆ, ਆਹ ਟਾਈਮ 'ਤੇ ਮੋਇਸਚਰ ਆਉਂਦਾ, ਇਸ ਟਾਈਮ 'ਤੇ ਵਾਢੀ ਕਰਨੀ ਹੈ।
ਹੂੰ ਹੂੰ ਠੀਕ ਆ। ਹੂੰ
ਮਤਲਬ ਬੇਸਿਕ ਗੱਲਾਂ ਸਾਰੀਆਂ ਉਹਦੇ ਤਿੰਨ ਮਹੀਨਿਆਂ 'ਚ ਉਹਨੂੰ ਸਿਖਾ ਦਿੰਦੇ ਹਾਂ। ਇਹ ਨਹੀਂ ਕਿ ਉਹ ਐਕਸਪਰਟ ਹੋ ਜਾਂਦਾ, ਪਰ ਇਹ ਹੋ ਜਾਂਦਾ ਕਿ ਉਹ ਅੱਗੇ ਜਾ ਕੇ ਜਦੋਂ ਬਾਪੂ ਨਾਲ ਜੁੜਦਾ ਨਾ ਖੇਤ 'ਚ, ਤਾਂ ਉਹਨੂੰ ਥੋੜ੍ਹਾ ਜਿਹਾ ਪਤਾ ਹੁੰਦਾ, ਫਿਰ ਬਾਕੀ ਗੱਲਾਂ ਉਹ ਖੇਤ 'ਚੋਂ ਸਿੱਖ ਜਾਂਦਾ।
ਹੂੰ ਹਾਂ
ਨਹੀਂ ਤਾਂ ਉਹਨੂੰ ਕੁਛ ਪਤਾ ਹੀ ਨਹੀਂ ਹੁੰਦਾ, ਉਹ ਕਣਕ ਨੂੰ ਝੋਨਾ ਦੱਸੀ ਜਾਂਦਾ ਤੇ ਝੋਨੇ ਨੂੰ ਕਣਕ ਦੱਸੀ ਜਾਂਦਾ, ਆਹ ਕੁਛ ਹੋਈ ਜਾਂਦਾ।
ਹਾਂ ਹਾਂ, ਸ਼ੁਰੂਆਤ ਤੁਸੀਂ ਕਰਾ ਦਿੰਦੇ ਆ।
ਹਾਂ, ਬਸ ਹੁਣ
ਹਾਂ, ਚੰਗੀ ਗੱਲ ਹੈ, ਚੰਗੀ ਗੱਲ ਹੈ।
ਹੂੰ ਬਿਲਕੁਲ ਜੀ, ਬਿਲਕੁਲ।
ਹਾਂ, ਕੋਰਸ ਹੈ।
ਇਹ ਤਾਂ ਹੀ ਸਾਡਾ ਤਿੰਨ ਮਹੀਨਿਆਂ ਦਾ ਕੋਰਸ ਆ। ਇਸ ਤੋਂ ਇਲਾਵਾ ਅਸੀਂ ਛੋਟੇ ਕੋਰਸ ਵੀ ਕਰਾਉਂਦੇ ਹਾਂ, ਜਿਹਦੇ ਵਿੱਚ ਅਸੀਂ ਉਹਨਾਂ ਨੂੰ ਪ੍ਰੋਸੈਸਿੰਗ ਦਾ, ਬੇਕਰੀ ਦਾ, ਆਰਗੈਨਿਕ ਫਾਰਮਿੰਗ ਦਾ, ਇੱਦਾਂ ਦੇ ਕੋਰਸਿਸ ਚਲਾਉਂਦੇ ਹਾਂ।
ਹੂੰ ਹੂੰ
ਅੱਜ ਕੱਲ੍ਹ ਸਾਡਾ ਬੇਕਰੀ ਦਾ ਬਹੁਤ ਕੋਰਸ ਚੱਲਦਾ, ਬੜੀ ਸਾਡੇ ਕੋਲੇ ਬੰਦੇ ਉਹਦੇ ਵਿੱਚ ਸਾਰੇ ਆ ਜਾਂਦੇ ਨੇ। ਇਸ ਤੋਂ ਇਲਾਵਾ ਸਾਡਾ ਖੁੰਬਾਂ ਦੀ ਕਾਸ਼ਤ ਹੈ, ਉਹਦੇ ਤਿੰਨ ਤਿੰਨ ਸੌ ਬੰਦਾ ਅਪਲਾਈ ਕਰਦਾ ਜੀ ਸਾਡੇ ਕੋਲ।
ਜੀ,
ਅਸੀਂ ਇੱਕ ਟ੍ਰੇਨਿੰਗ ਥਾਂ ਦੋ ਦੋ ਤਿੰਨ ਤਿੰਨ ਵੀ ਸਪੈਸ਼ਲ ਟ੍ਰੇਨਿੰਗਾਂ ਲਾਉਂਦੇ ਉਹਦੀਆਂ।
ਵਾਹ ਜੀ, ਅੱਛਾ,
ਇਸ ਤਰੀਕੇ ਨਾਲ ਸਾਡੇ ਕੋਈ ਦਸ ਬਾਰਾਂ ਕੋਰਸ ਹੈ ਜਿਹਦੇ ਵਿੱਚ ਉਹ ਸਾਰੇ ਬੰਦੇ ਆਉਂਦੇ ਰਹਿੰਦੇ ਆ।
ਆਉਂਦੇ ਰਹਿੰਦੇ ਆ। ਬਹੁਤ ਵਧੀਆ ਗੱਲ ਹੈ, ਬਹੁਤ
ਹੂੰ। ਅੱਛਾ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਆ ਬੇਕਰੀ ਦੀ, ਤੇ ਜਦੋਂ ਤੇ ਖੇਤੀਬਾੜੀ ਦੀ ਗੱਲ ਕਰੀਏ ਤੇ ਉਦੋਂ ਤੇ ਯਾਦ ਆਉਂਦਾ ਵੀ ਘਰ ਦੇ ਜਿਹੜੇ ਜੈਂਟਸ ਨੇ
ਹਾਂਜੀ,
ਆਹ
ਜਾਂ ਜਿਹੜੇ ਕਿਸਾਨ ਭਰਾ ਨੇ ਵੀ ਉਹੀ ਇਕੱਲੇ ਖੇਤੀ ਕਰਦੇ ਆ।
ਹੂੰ
ਹੁਣ ਜਿਸ ਤਰ੍ਹਾਂ ਤੁਸੀਂ ਬੇਕਰੀ ਦੀ ਗੱਲ ਕੀਤੀ ਆ, ਤੇ ਬੇਕਰੀ ਮੈਨੂੰ ਲੱਗਦਾ ਵੀ ਤੁਸੀਂ ਕਿਸਾਨ ਸੁਆਣੀਆਂ ਨੂੰ ਵੀ ਸਿਖਲਾਈ ਦਿੰਦੇ ਲੱਗਦੇ, ਤੇ ਜੇ ਕਿਸਾਨ ਸਿਖਲਾਈ ਔਰਤਾਂ ਨੂੰ ਤੁਸੀਂ ਸਿਖਲਾਈ ਦਿੰਦੇ ਹੋ ਤੇ ਉਹਨਾਂ ਵਾ ਵਿਸ਼ੇਸ਼ ਤੌਰ ਤੇ ਉਹਨਾਂ ਵਾਸਤੇ ਕਿਹੜੀ ਕਿਹੜੀ ਸਿਖਲਾਈ ਪ੍ਰੋਗਰਾਮ ਜਿਹੜਾ ਹੈ ਉਹ ਤੁਹਾਡੇ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਲਗਾਇਆ ਜਾਂਦਾ, ਕਿਉਂਕਿ ਅੱਜ ਕੱਲ੍ਹ ਔਰਤਾਂ ਦਾ ਖੇਤੀਬਾੜੀ ਵਿੱਚ ਬਹੁਤ ਯੋਗਦਾਨ ਜੀ।
ਆਹ ਹੂੰ ਬਿਲਕੁਲ ਬਿਲਕੁਲ।
ਹਾਂਜੀ
ਡਾਕਟਰ ਸਾਹਿਬ, ਡਾਕਟਰ ਰਿਆੜ ਜੀ, ਤੁਸੀਂ ਬੜਾ ਵਧੀਆ ਸਵਾਲ ਪੁੱਛਿਆ, ਕਿਉਂਕਿ ਅਕਸਰ ਜਦੋਂ ਅਸੀਂ ਕੁਝ ਦੱਸਦੇ ਹਾਂ ਨਾ ਤੇ ਸਾਡਾ ਪਹਿਲਾ ਸਵਾਲ ਆ ਜਾਂਦਾ ਵੀ ਸਾਡੇ ਭਾਈ ਬੀਬੀਆਂ ਵਾਸਤੇ ਇਹ ਕੁਝ ਹੈਗਾ, ਵੀਰਾਂ ਵਾਸਤੇ ਸਾਰਾ ਕੁਝ।
ਹੂੰ ਆਹ
ਹਾਂਜੀ
ਤਾਂ ਮੈਂ ਇਹ ਕਲੀਅਰ ਕਰਦਾ ਹਾਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਕੋਈ ਵੀ ਜਿਹੜੀ ਸਿਖਲਾਈ ਹੈ, ਚਾਹੇ ਸਹੀ ਕ੍ਰਿਸ਼ੀ ਵਿਗਿਆਨ ਕੇਂਦਰ ਦੇਣਾ ਚਾਹੇ ਸਕਿੱਲ ਡਿਵੈਲਪਮੈਂਟ, ਉਹ ਸਿਰਫ ਤੇ ਸਿਰਫ ਔਰਤਾਂ ਲਈ ਨਹੀਂ ਹੈ ਜਾਂ ਮਰਦਾਂ ਲਈ ਨਹੀਂ, ਉੱਥੇ ਕੋਈ ਵੀ ਆ ਸਕਦਾ।
ਹੂੰ ਹੂੰ
ਹਾਂਜੀ।
ਹੂੰ
ਮਤਲਬ ਕੋਈ ਟ੍ਰੇਨਿੰਗ ਉਹ 'ਚ ਕੋਈ ਵੀ ਪਾਰਟੀਸਪੈਂਟ ਹੋ ਸਕਦਾ, ਕੋਈ ਭਾਗ ਲੈ ਸਕਦਾ ਉਹਦੇ ਵਿੱਚ। ਇਹ ਕੋਈ ਹੈ ਨਹੀਂ ਗਾ ਸਪੈਸੀਫਿਕ ਵੀ ਇੱਥੇ ਨਹੀਂ ਜੇ ਔਰਤਾਂ ਹੀ ਆਉਣਗੀਆਂ ਚ ਮਰਦ ਹੀ ਆਉਣਗੇ। ਤੇ ਤੁਸੀਂ ਬੇਕਰੀ ਦੀ ਗੱਲ ਕੀਤੀ, ਲੱਗਦਾ ਤਾਂ ਪ੍ਰੋਸੈਸਿੰਗ ਤੇ ਬੇਕਰੀ ਐ ਵੀ ਸਾਰੀ ਜਿਹੜੀਆਂ ਹੈਗੀਆਂ ਬੀਬੀਆਂ ਦਾ, ਪਰ ਤੁਹਾਨੂੰ ਜਾਣਦੇ ਆ ਕਿ ਉੱਥੇ ਵੱਧ ਅੱਜ ਕੱਲ੍ਹ ਬੰਦੇ ਆਉਂਦੇ ਆ।
ਹੂੰ ਹੂੰ
ਅੱਛਾ।
ਹੂੰ
ਹਾਂ, ਸਾਡੇ ਵੀਰ ਭਾਈ ਉਹਦੇ ਵਿੱਚ ਪੰਜਾਹ ਪਰਸੈਂਟ ਤੋਂ ਵੱਧ ਹੋ ਜਾਂਦੇ ਆ।
ਹੂੰ
ਅੱਛਾ।
ਹਾਂ, ਕਿਉਂਕਿ ਬੇਕਰੀ ਦਾ ਧੰਦਾ ਹੀ ਇਸ ਤਰੀਕੇ ਦਾ ਹੋ ਗਿਆ ਜੀ, ਹਰ ਬੰਦਾ ਚਾਹੁੰਦਾ ਵੀ ਘਰੇ ਜਵਾਕ ਤਾਂ ਖਾਣਾ ਹੀ ਇਹ ਚਾਹੁੰਦੇ ਆ।
ਹੂੰ
ਹੂੰ
ਤੁਸੀਂ ਦੇਖ ਲਓ ਵੀ ਕਿਸੇ ਮਰਜ਼ੀ ਦੇ ਕਹਿ ਦੋ ਤੂੰ ਖਾਣਾ ਕੇਕ, ਉਹ ਕਹੂ ਹਾਂ, ਬਿਸਕੁਟ ਖਾਣੇ ਹਾਂ, ਤੇ ਆਹ ਖਾਣੀ ਹੈ ਹਾਂ।
ਆ ਆ ਆ
ਜੇ ਤੁਸੀਂ ਕਹਿ ਦੋ ਆਹ ਚੀਜ਼ ਨਹੀਂ, ਇਹ ਨਹੀਂ ਖਾਣਾ ਗਾ, ਇਹ ਨਹੀਂ ਖਾਣਾ, ਉਹ ਬੇਕਰੀ ਵੱਲ ਟੁਰ ਹਾਂ।
ਆ ਨਹੀਂ, ਇਦਾਂ ਦਾ ਖਾਣ ਨੂੰ ਤਾਂ ਨਿਆਣੇ ਹੁਣ ਤਿਆਰ ਹੀ ਬੈਠੇ ਆ।
ਤੇ ਉਹ ਜਦੋਂ ਤਿਆਰ ਬੈਠੇ ਮਾਰਕੀਟ ਤੁਹਾਡੇ ਸਾਹਮਣੇ, ਪਿੰਡਾਂ 'ਚ ਕੋਈ ਬੇਕਰੀ ਦਾ ਕੰਮ ਹੈ ਨਹੀਂਗਾ
ਹਾਂ ਬਿਲਕੁਲ ਬਿਲਕੁਲ।
ਆ ਆ
ਤੇ ਕੋਈ ਬੰਦਾ ਹੈ ਨਹੀਂ ਨਾਲ ਕੰਪੀਟੀਟਰ, ਤੇ ਹਰ ਬੰਦਾ ਆ ਜਾਂਦਾ। ਤੋ ਇਸ ਕਰਕੇ ਬੇਕਰੀ ਦੇ ਸਾਡੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ।
ਹੂੰ ਹੂੰ
ਇੱਕ ਕੋਰਸ ਤੋਂ ਅਸੀਂ ਦੋ ਕਰਾਏ ਇਸ ਵਾਰ, ਇੱਕ ਅਸੀਂ ਅਪ੍ਰੈਲ ਚ ਲਾ ਲਿਆ, ਇੱਕ ਹੁਣ ਅੱਗੇ ਦਸ ਨਵੰਬਰ ਤੋਂ ਸ਼ੁਰੂ ਕਰਨ ਜਾਣਾ, ਇਹੀ ਸੋਮਵਾਰ ਤੋਂ।
ਆ
ਹੂੰ ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ। ਅੱਛਾ ਡਾਕਟਰ ਸਾਹਿਬ, ਜਿੱਦਾਂ ਹੁਣ ਚਲੋ ਆਪਾਂ ਸੋਚ ਲਿਆ, ਤੁਹਾਡੀਆਂ ਗੱਲਾਂ ਵੀ ਸਾਨੂੰ ਸਮਝ ਆ ਗਈਆਂ ਪਈ ਸਿਖਲਾਈ ਲੈ ਕੇ ਹੀ ਕੋਈ ਵੀ ਕੰਮ ਕਰਨਾ ਚਾਹੀਦਾ ਹਨਾ। ਖੇਤੀਬਾੜੀ 'ਚ ਵੀ ਜਿੱਦਾਂ ਮੈਂ ਗੱਲ ਕੀਤੀ ਸੀ ਵੀ ਸਾਡਾ ਪਿਤਾ ਪੁਰਖੀ ਕੰਮ ਹੈ, ਤੇ ਜੇ ਅਸੀਂ ਉਹਦੇ ਨਾਲ ਸਿਖਲਾਈ ਵੀ ਲੈ ਲਈਏ, ਮੇਰੇ ਹਿਸਾਬ ਨਾਲ ਹੀ ਝਾੜ ਵਾਧੂ ਲੈ ਸਕਦੇ ਹਾਂ ਹਨਾ। ਤੇ ਜਦੋਂ ਆਪਾਂ ਸਿਖਲਾਈ ਦੀ ਗੱਲ ਕਰਦੇ ਹਾਂ, ਹੁਣ ਕਈ ਮੇਰੇ ਵਰਗੇ ਮਾਤੜ ਵੀ ਹੁੰਦੇ ਆ ਕੁੜਤੇ ਪਜਾਮੇ ਵਾਲੇ ਹਨਾ, ਦੱਸੋ ਪਹੁੰਚੀਏ ਕਿੱਥੇ ਭਾਈ ਸਿਖਲਾਈ ਲੈਣ, ਇਹ ਵੀ ਤਾਂ ਸਾਨੂੰ ਦੱਸੋ ਨਾ ਵੀ ਆਉਣਾ ਕਿੱਥੇ ਹੈ।
ਹੂੰ ਹਾਂ ਬਿਲਕੁਲ।
ਤੁਹਾਡਾ ਬਿਲਕੁਲ ਸਹੀ ਜਵਾਬ ਕੁਐਸਚਨ ਹੈ ਜੀ। ਅਸੀਂ ਇਹਦੇ ਵਿੱਚ ਕਹਿਣਾ ਕਿ ਤੁਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਸਥਿਤ ਆ, ਉੱਥੇ ਆਉਣਾ।
ਅੱਛਾ।
ਉਹਦਾ ਜਿਹੜਾ ਅਸੀਂ ਨਾ ਜਦੋਂ ਤੁਸੀਂ ਇੱਕ ਨੰਬਰ ਜਾਂ ਦੋ ਨੰਬਰ ਗੇਟ ਚੋਂ ਐਂਟਰ ਕਰਦੇ ਹੋ, ਉੱਥੇ ਜਗ੍ਹਾ ਜਗ੍ਹਾ ਐਰੋ ਲੱਗੇ ਹੋਏ ਨੇ, ਜਗ੍ਹਾ ਰਸਤਾ ਦਿਖਾਇਆ ਵੀ ਤੁਸੀਂ ਸਕਿੱਲ ਡਿਵੈਲਪਮੈਂਟ ਸੈਂਟਰ ਇੱਥੇ ਪਹੁੰਚ ਜਾਣਗੇ।
ਹੂੰ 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 ਅੱਛਾ।
ਦੂਜੀ ਗੱਲ ਹੈ ਵੀ ਕਈ ਵਾਰ ਸਾਡੇ ਕਿਸਾਨ ਭਰਾ ਇਹ ਤਾਂ ਕਹਿੰਦੇ ਵੀ ਚਲੋ ਇੱਥੇ ਪਹੁੰਚ ਜਾਂਗੇ, ਪਰ ਸਾਨੂੰ ਅਸੀਂ ਅਪਲਾਈ ਕਿਵੇਂ ਕਰਾਂਗੇ, ਅਸੀਂ ਉੱਥੇ ਪਹੁੰਚਣ ਤੋਂ ਪਹਿਲਾਂ ਉੱਥੇ ਦਾਖਲ ਕਿਵੇਂ ਹੋਣਾ, ਇਹ ਦੱਸਣਾ।
ਹੂੰ ਆਹ ਹੂੰ
ਤਾਂ ਉਹਦੇ ਲਈ ਦੱਸਦਾ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਵੈਬਸਾਈਟ ਹੈ P A U W P ਨਵੀਂ ਬਣ ਗਈ, ਉਹਦੇ ਡੋਟ ਈ ਡੀ ਯੂ, ਉਹਦੇ ਵਿੱਚ ਜਾ ਕੇ ਸਕਿੱਲ ਡਿਵੈਲਪਮੈਂਟ ਸੈਂਟਰ ਦਾ ਇੱਕ ਹੈਗਾ ਜਗ੍ਹਾ ਲੋਗੋ ਬਣਿਆ, ਉਹਦੇ ਵਿੱਚ ਜਾਣਾ ਤੇ ਨਵੀਆਂ ਤਕਨੀਕਾਂ ਜਾਂ ਨਵੀਆਂ ਖੇਤੀ ਦੀਆਂ ਸਿਖਲਾਈਆਂ ਬਾਰੇ ਜਿੱਥੇ ਜਾਣਕਾਰੀ ਲੈਣੀ ਉੱਥੋਂ ਕਲਿੱਕ ਕਰਕੇ ਪੂਰਾ ਖੁੱਲ੍ਹ ਜਾਣਾ ਜੀ।
ਹੂੰ ਹੂੰ
ਸਾਰੀਆਂ ਜਿੰਨੀਆਂ ਵੀ ਸਿਖਲਾਈਆਂ ਉਹਦੇ ਬਾਰੇ ਜਾਣਕਾਰੀ, ਜਿਹੜੀ ਸਿਖਲਾਈ ਤੁਸੀਂ ਲੈਣੀ ਹੈ ਅੱਜ ਤੋਂ ਜਿਹੜੀ ਡੇਟ ਆਪਾਂ ਬੈਠੇ ਹਾਂ ਇਸ ਤੋਂ ਲੈ ਕੇ ਮਾਰਚ ਫਰਵਰੀ ਤੱਕ, ਮਾਰਚ ਅਸੀਂ ਮੇਲਿਆਂ ਕਰਕੇ ਨਹੀਂ ਦਿੰਦੇ, ਤਾਂ ਫਰਵਰੀ ਤੱਕ ਸਾਡੀਆਂ ਸਾਰੀਆਂ ਸਿਖਲਾਈਆਂ ਨੇ, ਜਿਹੜੀ ਲੈਣੀ ਆ ਤੁਸੀਂ ਉੱਥੇ ਇੱਕ ਇੱਕ ਕਰਕੇ ਭਰੀ ਜਾਓ ਤੇ ਆਪਣੀ ਬੇਸਿਕ ਜਾਣਕਾਰੀ ਹੁੰਦੀ ਹੈ ਉਹ 'ਚ ਤੁਹਾਡਾ ਨਾਮ, ਪਿੰਡ ਦਾ ਨਾਮ, WhatsApp ਵਾਲਾ ਨੰਬਰ, ਤਾਂ ਕਿ ਅਸੀਂ ਤੁਹਾਨੂੰ ਮੌਕੇ 'ਤੇ ਅਪਲਾਈ ਕਰ ਦਈਏ।
ਅੱਛਾ ਅੱਛਾ ਹੂੰ ਹੂੰ ਅੱਛਾ ਹੂੰ
ਫਰਜ਼ ਕਰ ਲਓ ਕੋਈ ਮੇਰਾ ਵੀਰ ਕਹਿੰਦਾ ਜੀ ਮੇਰੇ ਤਾਂ ਮੈਂ ਕਰਿਆ ਸੀ ਜੀ, ਪਰ ਤਕਨੀਕੀ ਕਾਰਨਾਂ ਕਰਕੇ ਮੈਨੂੰ ਤਾਂ ਕੁਛ ਆਇਆ ਹੀ ਨਹੀਂ ਜੀ, ਤਾਂ ਉਹਦੇ ਘਬਰਾਉਣ ਦੀ ਲੋੜ ਨਹੀਂ ਹੈ।
ਹੂੰ ਹੂੰ ਹੂੰ
ਉਸ ਦਿਨ ਸਵੇਰੇ ਸਾਡੇ ਕੋਲ ਸਾਢੇ ਨੌ ਵਜੇ ਸਕਿੱਲ ਡਿਵੈਲਪਮੈਂਟ ਸੈਂਟਰ ਪਹੁੰਚ ਜਾਣ ਤੇ ਕਿਹਦੇ ਕੋਰਸ ਆ, ਡੇਟ ਉਹਦੇ ਵਿੱਚ ਤਾਂ ਮੈਂਸ਼ਨ ਹੈ, ਅਸੀਂ ਡੇਟ ਨਹੀਂ ਚੇਂਜ ਕਰਦੇ।
ਜਿੱਦਣ ਤੋਂ ਕੋਰਸ ਆ। ਅੱਛਾ ਅੱਛਾ ਜੀ।
ਕੋਈ ਬਹੁਤਾ ਹਾਲਾਤ ਇਹੋ ਜਿਹੇ ਹੁਣ ਤਾਂ ਡੇਟ ਚੇਂਜ ਕਰਨੀ ਪਏ ਤਾਂ ਕੀ ਕਰਨਾ, ਨਹੀਂ ਜਿਹੜੀ ਮਿਤੀ ਦਿੱਤੀ ਹੈ ਉਸੇ ਮਿਤੀ ਨੂੰ ਤੁਸੀਂ ਆਉਣਾ ਹੈਗਾ, ਉਸੇ
ਹੂੰ ਹੂੰ ਅੱਛਾ।
ਹੂੰ
ਸਾਢੇ ਨੌ ਵਜੇ ਦਸ ਵਜੇ ਸਾਡੇ ਕੋਲ ਆ ਜਾਓ। ਪਹਿਲਾਂ ਉਹਨਾਂ ਦਾ ਜਿਹੜਾ ਲਿਖਣਾ ਨਾਮ ਲਿਖਾਂਗੇ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਅੱਗੇ ਕਾਰਵਾਈ ਸ਼ੁਰੂ ਕਰ ਦਿਆਂਗੇ।
ਫੇਰ ਯਾਰ ਸਾਹਿਬ ਗੱਲ ਇੱਦਾਂ ਹੈ ਵੀ ਘਬਰਾਉਣ ਦੀ ਲੋੜ ਨਹੀਂ, ਜੇ ਕਈ ਵਾਰੀ ਆ ਜਾਂਦੀ ਆ ਬੰਦੇ ਨੂੰ ਕੋਈ ਮੁਸ਼ਕਲ ਆ ਸਕਦੀ ਆ, ਪਰ ਭਾਈ ਜੇ ਤੁਸੀਂ ਕਰਨਾ ਚਾਹੁੰਦੇ ਆ ਤੇ ਆਪਾਂ ਉੱਥੇ ਜਾ ਕੇ ਵੀ ਕਰ ਸਕਦੇ ਆ, ਪਰ ਕੋਸ਼ਿਸ਼ ਕਰੋ ਘਰੋਂ ਕਰਕੇ ਜਾਈਏ ਸਾਰੇ।
ਹੂੰ ਚੱਲਾਂਗੇ ਆਪਾਂ। ਆਪਾਂ ਸੋਚੀ ਤੇ ਜਾਂਦੇ ਸੀਗੇ ਵੀ ਕੋਈ ਨਾ ਕੋਈ ਕੋਰਸ ਇਹੋ ਜਿਹਾ ਕਰ ਲਈਏ।
ਜੀ ਜੀ ਜੀ।
ਆ ਡਾਕਟਰ ਸਾਹਿਬ, ਉਹਦੇ ਨਾਲ ਵੇਖੋ ਹੁਣ ਸਾਡੇ ਦਰਸ਼ਕ ਨਾ ਤੁਹਾਡੀ ਸੁਣ ਵੀ ਰਹੇ ਤੇ ਦੇਖ ਵੀ ਰਹੇ ਆ। ਤੁਸੀਂ ਇਹ ਦੱਸੋ ਕਿ ਜਿਸ ਤਰ੍ਹਾਂ ਹੁਣ ਹਰ ਇੱਕ ਨੂੰ ਇਹ ਹੋਏਗਾ ਵੀ ਅੱਜ ਕੱਲ੍ਹ ਤਾਂ ਫੀਸਾਂ ਬੜੀਆਂ ਭਾਈ, ਭਈ ਇੱਕ ਤਾਂ ਤੁਸੀਂ ਤਿੰਨ ਮਹੀਨੇ ਦਾ ਕੋਰਸ ਦੱਸਤਾ, ਕਈ ਹੁਣ ਤਿੰਨ ਮਹੀਨੇ ਭਰਾਵਾ ਨਹੀਂ ਕੱਢ ਸਕਦੇ ਵੀ ਉਹ ਇੰਨਾ ਚਿਰ ਤੁਹਾਡੇ ਕੋਲ ਰਹਿਣ।
ਹਾਂਜੀ ਹੂੰ
ਇੱਕ ਤਾਂ ਇਹ ਦੱਸ ਦਿਓ ਵੀ ਜ਼ਰੂਰੀ ਆ ਉਹ ਤਿੰਨ ਮਹੀਨੇ ਦਾ ਹੀ ਕੋਰਸ ਕਰਨਾ ਜਾਂ ਉਹ ਤੋਂ ਛੋਟਾ ਕੋਰਸ ਵੀ ਤੁਸੀਂ ਕੋਈ ਉੱਥੇ ਕਰਾਉਂਦੇ ਹੋ, ਤੇ ਦੂਸਰਾ ਵੀ ਉਹਦੀ ਫੀਸ ਕਿੰਨੀ ਕੁ ਹੋਊਗੀ?
ਡਾਕਟਰ ਸਾਹਿਬ ਬਹੁਤ ਸਹੀ ਹੈ ਜੀ। ਜਿਹੜਾ ਅਸੀਂ ਪੰਜ ਦਿਨਾਂ ਦਾ ਕੋਰਸ ਹੈ ਜੀ ਚ ਇਹਨਾਂ ਜਿਹੜੇ ਕੋਰਸ ਨਾ ਪੰਜ ਦਿਨ ਜਾਂ ਇਸ ਤੋਂ ਵੱਧ ਆ, ਉਹ 'ਚ ਅਸੀਂ ਸਰਟੀਫਿਕੇਟ ਵੀ ਦਿੰਦੇ ਹਾਂ,
ਹੂੰ
ਅੱਛਾ ਜੀ।
ਜਿਹਦੇ ਬੇਸ 'ਤੇ ਅਗਾਂਹ ਲੋਨ ਵਗੈਰਾ ਮਿਲਦਾ ਬੈਂਕ ਤੋਂ ਜਾਂ ਕੋਈ ਹੋਰ ਸਬਸਿਡੀ ਕਿਸੇ ਮਹਿਕਮੇ ਦੀ ਉਹ ਮਿਲ ਜਾਂਦੀ ਹੈ।
ਆਹ
ਹੂੰ
ਜਿਹੜੇ ਪੰਜ ਦਿਨਾਂ ਵਾਲੇ ਕੋਰਸ ਨੇ ਖੁੰਬਾਂ ਦੀ ਕਾਸ਼ਤ ਹੈ, ਬੇਕਰੀ ਹੈ, ਪ੍ਰੋਸੈਸਿੰਗ ਹੈ, ਆਰਗੈਨਿਕ ਫਾਰਮਿੰਗ ਹੈ, ਸਬਜ਼ੀਆਂ ਦੀ ਹੈ, ਫਲਾਂ ਦੀ ਕਾਸ਼ਤ ਹੈ, ਇਸ ਤਰੀਕੇ ਦੇ ਜਿਹੜੇ ਜਿੰਨੇ ਕੋਰਸ ਹੈ ਇਹਨਾਂ ਦੇ ਵਿੱਚ ਪੰਜ ਦਿਨ ਦਾ ਕੋਰਸ ਹੈ।
ਹੂੰ
ਜੇ ਤੁਸੀਂ ਇਹ ਸਾਰੇ ਅਲੱਗ-ਅਲੱਗ ਟਾਈਮ 'ਤੇ ਇਕੱਠੇ ਕਰ ਲਓਗੇ ਤਾਂ ਤਿੰਨ ਮਹੀਨੇ ਵਾਲਾ ਕੋਰਸ ਹੋ ਗਿਆ ਇੱਕ ਤਰ੍ਹਾਂ ਨਾਲ,
ਹੂੰ
ਬਿਲਕੁਲ।
ਹਾਂ
ਉਹਦੇ ਵਿੱਚ ਇਹ ਸਾਰਾ ਕੁਛ ਹੈ ਜੀ। ਤਿੰਨ
ਹੂੰ
ਅੱਛਾ
ਮਹੀਨੇ ਦਾ ਕੰਬੋ। ਹੁਣ ਜਿਹੜੇ ਬੱਚੇ ਆਪਣੇ ਕਰਕੇ ਆ ਉਹ ਤਾਂ ਹੈ ਵੀ ਬੱਚੇ ਚਲੋ ਉਸ ਟਾਈਮ ਫਰੀ ਹੁੰਦੇ ਤਿੰਨ ਮਹੀਨੇ, ਪਰ ਜਿਹਦੇ ਕੋਲ ਨਹੀਂ ਟਾਈਮ ਆ ਉਹ ਪੰਜ ਪੰਜ ਦਿਨ ਵੀ ਕਰ ਸਕਦਾ, ਉਹਦੀ ਕੋਈ ਦਿੱਕਤ ਨਹੀਂ।
ਜੀ। ਹੂੰ ਹੂੰ
ਹੂੰ
ਗੱਲ ਫੀਸ ਦੀ ਕਰੀਏ, ਫੀਸ ਜਿਹੜੀ ਪੰਜ ਦਿਨ ਵਾਲੇ ਕੋਰਸ ਦੀ ਆ ਉਹ ਤਾਂ ਜੀ ਪੰਜਾਹ ਰੁਪਏ ਬੀਬੀਆਂ ਤੋਂ ਹੈ ਤੇ ਸੌ ਰੁਪਇਆ ਵੀਰਾਂ ਤੋਂ ਹੈ।
ਹੂੰ
ਲੈ ਬਾਈ।
ਤੇ ਜਿਹੜੀ ਤਿੰਨ
ਫੇਰ ਤਾਂ ਠੀਕ ਹੈ।
ਹੂੰ
ਮਹੀਨਿਆਂ ਦੀ ਕੋਰਸ ਆ ਉਹ ਚਾਹੇ ਬੀਬੀ ਹੈ ਚਾਹੇ ਵੀਰ ਹੈ ਉਹ ਹਜ਼ਾਰ ਰੁਪਇਆ ਜੀ
ਹੂੰ ਹਜ਼ਾਰ ਰੁਪਈਆ।
ਹੂੰ ਤਿੰਨ ਮਹੀਨੇ ਦਾ।
ਤਿੰਨ ਮਹੀਨੇ ਦਾ। ਪਰ ਜੇ ਤੁਸੀਂ ਪ੍ਰਾਈਵੇਟ ਦੇਖੋ, ਮੈਂ ਕੱਲ੍ਹ ਪਰਸੋਂ ਕਿਸੇ ਨਾਲ ਗੱਲ ਕਰ ਰਿਹਾ ਸੀ,
ਹੂੰ
ਹੂੰ
ਆ ਛੱਤਾਂ ਦੇ ਖੇ ਜਿਹੜੀ ਸਬਜ਼ੀਆਂ ਉਗਾਉਣ ਦੀ ਖੇਤੀ ਦੀ ਦਿੱਲੀ ਦੇ ਵਿੱਚ ਵੀਹ ਹਜ਼ਾਰ ਰੁਪਇਆ ਇੱਕ ਪ੍ਰਾਈਵੇਟ ਬੰਦਾ ਲਈ ਜਾਂਦਾ, ਸਿੱਖ ਕੇ ਆਪਣੇ ਤੋਂ ਹੀ ਗਿਆ, ਸਿੱਖ
ਹਾਂਜੀ। ਹੂੰ
ਹੂੰ
ਕੇ ਆਪਣੇ ਤੋਂ ਕਿਤੋਂ ਗਿਆ ਹੋਰ ਯੂਨੀਵਰਸਿਟੀ ਤੋਂ ਗਿਆ ਨਾ, ਪਰ ਉਹਦੀ ਵੀਹ ਹਜ਼ਾਰ ਰੁਪਇਆ ਲਈ ਜਾਂਦਾ।
ਹੂੰ
ਇਹ ਉਹਦੀ ਮੈਨੂੰ ਮੇਰੇ ਕਿਸੇ ਰਿਸ਼ਤੇਦਾਰ ਨੇ ਭੇਜਿਆ ਵੀ ਆ ਮੈਂ ਕਰ ਲਾਂ, ਮੈਂ ਕਿਹਾ ਕਿਉਂ, ਕਿਸੇ ਖੇਤੀਬਾੜੀ ਯੂਨੀਵਰਸਿਟੀ ਚੱਲੇ ਉੱਥੇ ਪੰਜ ਸੌ ਹਜ਼ਾਰ ਰੁਪਇਆ ਫੀਸ ਉੱਥੇ ਕਰਾ, ਨਾਲੇ ਇਹਦੇ ਨਾਲੋਂ ਵਧੀਆ ਕਰਾਉਣੀ ਹੈ।
ਹੂੰ ਬਿਲਕੁਲ ਬਿਲਕੁਲ।
ਹਾਂ ਬਿਲਕੁਲ ਜੀ, ਪ੍ਰੈਕਟੀਕਲ ਤਜਰਬਾ ਬੜਾ ਹੁੰਦਾ, ਮਾਹਰ ਬੈਠੇ ਆ।
ਆ ਨਾਲੇ ਮਾਰ ਮਾਹਰ ਆ ਉੱਥੇ ਬੈਠੇ, ਜਿਨ੍ਹਾਂ ਨੇ ਸਾਰਾ ਕੁਝ ਕੀਤਾ ਹੱਥੀਂ, ਸਾਇੰਟਿਸਟ ਬੈਠੇ ਉੱਥੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹੂੰ,
ਅੱਛਾ ਡਾਕਟਰ ਸਾਹਿਬ, ਜਿੱਦਾਂ ਨਾ ਕਈ ਵਾਰੀ ਕੋਈ ਸਮੱਸਿਆ ਆ ਜਾਂਦੀ ਆ ਵੀ ਜਿੱਦਾਂ ਹੁਣ ਆਪਾਂ ਕਹਿੰਦੇ ਵੀ ਕੋਰਸ ਤੁਸੀਂ ਕਿਹਾ ਵੀ ਯੂਨੀਵਰਸਿਟੀ ਤੁਸੀਂ ਲਾਉਂਦੇ ਹੋ, ਹਨਾ, ਹੁਣ ਗੱਲ ਤਾਂ ਹੈਗੀ ਵੀ ਤਿੰਨ ਮਹੀਨੇ ਦਾ ਕੋਰਸ ਆ, ਕਈ ਬੰਦੇ ਤੇ ਵਿਚਾਰੇ ਜਾਂ ਆਪਣੀਆਂ ਬੀਬੀਆਂ ਭੈਣਾਂ ਉੱਥੇ ਨਹੀਂ ਪਹੁੰਚ ਸਕਦੀਆਂ, ਕੋਈ ਇਹੋ ਜਿਹਾ ਵੀ ਹੈਗਾ ਵੀ ਕੋਈ ਖੇਤਰੀ ਹੋਣ ਤੁਹਾਡੇ
ਹਾਂਜੀ,
ਨੇੜੇ ਤੇੜੇ।
ਸੰਸਥਾਨ ਉੱਥੇ,
ਹੂੰ
ਹਾਂ,
ਤੇ ਜਾਂ ਫਿਰ ਜੇ ਹੁਣ ਕਹਿੰਦੇ ਆ ਵੀ ਤੁਸੀਂ ਉੱਥੇ ਹੀ ਆਓ, ਤੇ ਜੇ ਅਸੀਂ ਉੱਥੇ ਆ ਜਾਂਦੇ ਆ, ਫੀਸ ਤਾਂ ਹੀ ਦੇ ਦਿੱਤੀ ਆ, ਜਿਹੜਾ ਫੇ ਉੱਪਰਲਾ ਖਰਚਾ ਖੁਰਚਾ ਰਹਿਣ ਪਾਣੀ ਉਹ ਸਾਰਾ ਵੀ ਤਾਂ ਸਾਨੂੰ ਕੁਛ ਨਾ ਕੁਛ ਕਰਕੇ ਆਉਣਾ ਪਊ ਨਾ।
ਹੂੰ ਅਰੇ ਹਾਂ ਬਿਲਕੁਲ ਬਿਲਕੁਲ।
ਫਿਰ ਤਿੰਨ ਮਹੀਨੇ ਜੇ ਹੁਣ ਦੂਰੋਂ ਆਉਣੇ ਆ, ਰੋਜ਼ ਤਾਂ ਘਰ ਮੁੜ ਨਹੀਂ ਹੋਣਾ ਹੱਥੋਂ।
ਹੂੰ
ਬਿਲਕੁਲ।
ਉਹਦੇ ਬਾਰੇ ਵੀ ਦੱਸੋ ਵੀ ਕੋਈ ਰਹਿਣ ਸਹਿਣ ਦਾ ਪ੍ਰਬੰਧ ਹੁੰਦਾ ਉੱਥੇ ਤੇ ਕਿਵੇਂ ਕਰੀਏ ਜੀ ਉਹ?
ਆ
ਜਿਹੜਾ ਤੁਸੀਂ ਕਿਹਾ ਜੀ ਲੋਕਲ ਲੈਵਲ 'ਤੇ ਆ, ਉਹ ਹਰ ਜ਼ਿਲ੍ਹੇ ਵਿੱਚ ਸਾਡਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਉੱਥੇ ਵੀ ਅਸੀਂ ਇਹੀ ਸਿਖਲਾਈਆਂ ਲਾਉਂਦੇ ਹਾਂ।
ਅੱਛਾ। ਹੂੰ
ਅਤੇ ਜਿਹੜਾ ਕੋਈ ਨਹੀਂ ਦੂਰ ਆ ਸਕਦਾ ਉਹ ਉੱਥੇ ਲੈ ਸਕਦਾ, ਸਾਰੇ ਜ਼ਿਲ੍ਹਿਆਂ 'ਚ ਆ ਪੰਜਾਬ ਦਿਆਂ 'ਚ।
ਹੂੰ ਅੱਛਾ। ਹੂੰ
ਅਤੇ ਜਿਹੜੀ ਗੱਲ ਤੁਸੀਂ ਕੀਤੀ ਰਹਿਣ ਦੀ ਅਤੇ ਖਾਣ ਦੀ, ਸਰ ਰਹਿਣ ਵਾਸਤੇ ਜਿਹੜਾ ਹੈਗਾ ਆਪਾਂ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕੈਰੋਂ ਕਿਸਾਨ ਘਰ ਵਿੱਚ ਵੀਰਾਂ ਲਈ, ਅਤੇ ਦੂਜੇ ਪਾਸੇ ਪਾਰਕਰ ਹਾਊਸ ਜਾਂ ਗਰਲਜ਼ ਹੋਸਟਲ ਦੇ ਵਿੱਚ ਅਸੀਂ ਲੇਡੀਜ਼ ਦਾ ਪ੍ਰਬੰਧ ਕਰ ਦਿੰਦੇ ਹਾਂ।
ਹੂੰ ਅੱਛਾ ਜੀ।
ਹੂੰ
ਅੱਛਾ।
ਅਤੇ ਵੀਰਾਂ ਦਾ ਜਿਹੜਾ ਰਹਿਣ ਦਾ ਵਾਜਬ ਖਰਚਾ ਇੱਕ ਸੌ ਪੰਜ ਰੁਪਏ ਪਰ ਡੇ ਦੇ ਹਿਸਾਬ 'ਤੇ ਆ, ਜਿਹੜੇ ਦਾ ਸ਼ਾਰਟ ਕੋਰਸ ਹੈ ਪੰਜ ਦਿਨ ਜਾਂ ਸੱਤ ਦਿਨ।
ਹੂੰ ਹੂੰ ਠੀਕ ਆ।
ਅਤੇ ਜਦੋਂ ਆਪਾਂ ਤਿੰਨ ਮਹੀਨੇ ਵਾਲਾ, ਉਹ ਯੂਨੀਵਰਸਿਟੀ ਪੰਜ ਸੌ ਜਾਂ ਹਜ਼ਾਰ ਰੁਪਏ ਮੌਕੇ 'ਤੇ ਜਿਹੜਾ ਵੀ ਯੂਨੀਵਰਸਿਟੀ ਦਾ ਭਾਅ ਹੁੰਦਾ ਜੀ, ਉਹਦੇ ਹਿਸਾਬ ਨਾਲ ਯੂਨੀਵਰਸਿਟੀ ਰੇਟ ਦੇ ਉੱਤੇ ਉਹਦੀ ਚਾਰਜਿਸ ਲਏ ਜਾਂਦੇ। ਉਹ ਨਹੀਂ, ਇੱਕ ਮਹੀਨੇ ਦਾ।
ਤਿੰਨ ਮਹੀਨਿਆਂ ਦਾ ਹੀ? ਇੱਕ ਮਹੀਨੇ ਦਾ,
ਹਾਂ, ਉਹ ਜਿੰਨੇ ਮਹੀਨੇ ਰਹੂਗਾ ਉਨੇ ਮਹੀਨਿਆਂ ਤੋਂ ਉਹਨੂੰ ਦੇਣੇ ਪੈਣਗੇ, ਪਰ ਉਹ ਕਮਰਾ ਉਹਨੂੰ ਦੇ ਵਿੱਚ ਬੈੱਡ ਉਹਨੂੰ ਮਿਲ ਜਾਏਗਾ।
ਹਾਂ ਠੀਕ ਹੈ।
ਅਤੇ ਖਾਣਾ ਜਿਹੜਾ ਜੀ ਉੱਥੇ ਪੈਂਹਠ ਰੁਪਏ ਇੱਕ ਟਾਈਮ ਦਾ ਖਾਣਾ, ਮਤਲਬ ਕਿ ਚਾਹੇ ਲੰਚ ਲੈ ਲੇ, ਚਾਹੇ ਦੁਪਹਿਰ ਦਾ ਖਾਣਾ, ਚਾਹੇ ਰਾਤ ਦਾ ਖਾਣਾ, ਚਾਹੇ ਸਵੇਰ ਦਾ ਨਾਸ਼ਤਾ, ਉਹ ਪੈਂਹਠ ਰੁਪਏ ਫਿਕਸ ਹੈ ਜੀ।
ਹੂੰ ਹੂੰ ਠੀਕ ਹੈ ਜੀ। ਹੂੰ
ਉਹ ਸਾਡੇ ਵੈਂਡਰ ਉੱਥੇ ਲੱਗਿਆ ਹੋਇਆ, ਉਹ ਤੋਂ ਲੈ ਲੇ। ਉਹ 'ਚ ਆਉਂਦਾ ਚਾਹ ਜਿਹੜੀ ਆ ਬਾਰਾਂ ਜਾਂ ਦਸ ਰੁਪਏ ਹੁੰਦੀ ਆ, ਉਹ ਲੈਣੀ ਆ ਲੈ ਲੇ, ਨਹੀਂ ਲੈਣੀ ਨਾ ਲੈ, ਉਹਦੀ ਮਰਜ਼ੀ ਆ, ਉਹ ਯੂਨੀਵਰਸਿਟੀ ਦਾ ਉਹਦੇ 'ਚ ਕੋਈ ਰੋਲ ਨਹੀਂ।
ਹੂੰ ਹੂੰ ਹੂੰ
ਜਿਹੜੀ ਹਫ਼ਤੇ ਕੁ ਦੀ ਕੋਰਸ ਲਾ ਲਓ ਤੁਸੀਂ, ਉਹ 'ਚ ਤਾਂ ਕੋਈ ਜ਼ਿਆਦਾ ਚਾਰਜ ਨਹੀਂ ਪੈਂਦੇ ਉਹਨੂੰ, ਸਮਝ ਲਓ ਜੀ ਪੰਜ ਸੌ ਸਾਢੇ ਪੰਜ ਸੌ ਰੁਪਈਆ ਤੁਹਾਨੂੰ ਰਹਿਣ ਦਾ ਪਿਆ ਜੀ,
ਹੂੰ ਠੀਕ ਹੈ। ਆ ਇੰਨਾ ਕੁ ਹੀ ਆ ਆ।
ਹੂੰ
ਅਤੇ ਦੋ ਕੁ ਸੌ ਰੁਪਈਏ ਦੇ ਹਿਸਾਬ ਨਾਲ ਜੇ ਆਪਾਂ ਰਹਿਣ ਖਾਣ ਦਾ ਕਹੀਏ ਤਾਂ ਪੰਦਰਾਂ ਸੌ ਰੁਪਏ ਦੇ ਵਿੱਚ ਉਹ ਰਹਿ ਕੇ ਚਲਾ ਜਾਂਦਾ ਬੰਦਾ।
ਹੂੰ ਇਹ ਤਾਂ ਫੇਰ ਤਾਂ ਬਹੁਤ ਸਸਤਾ ਕੰਮ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਬੜੇ
ਹੂੰ ਸਾਰੀ ਟ੍ਰੇਨਿੰਗ ਹੋ ਜਾਂਦੀ ਆ ਬਾਹਲਾ।
ਹਾਂ, ਪੰਦਰਾਂ ਸੋਲਾਂ ਸੌ ਰੁਪਏ 'ਚ ਹੀ ਸਰਟੀਫਿਕੇਟ ਦਿੰਦੇ ਹਾਂ, ਅਤੇ ਉਹਦੇ ਵਿੱਚ ਚਾਹ ਜਿਹੜੀ ਇੱਕ ਟਾਈਮ ਦੀ ਅਸੀਂ ਆਪਦੇ ਵੱਲੋਂ ਹੀ ਪਿਆਉਣੇ, ਜਿਹੜੀ ਅੰਦਰ
ਆਰਾਮ ਨਾਲ ਮਤਲਬ। ਹਾਂ
ਲੈ
ਅੱਛਾ।
ਟ੍ਰੇਨਿੰਗ 'ਚ ਹੁੰਦੀ ਆ।
ਬਣ ਗਈ ਮਾੜੀ ਪਤਲੀ ਗੱਲ ਤਾਂ।
ਹਾਂ, ਨਹੀਂ ਮਾੜੀ ਪਤਲੀ ਤੇ ਇੱਦਾਂ ਵੀ ਇੱਕ ਟਾਈਮ ਦੀ ਮੇਰੀ ਤਾਂ ਡਾਕਟਰ ਸਾਹਿਬ ਵੱਲ ਪੱਕੀ ਕਰ ਦਿਓ ਨਾ।
ਹਾਂ ਤੁਸੀਂ ਤਾਂ ਕਰ ਲਈ। ਅੱਛਾ ਡਾਕਟਰ ਸਾਹਿਬ, ਗੱਲ ਇਹ ਹੈ ਕਿ ਤੁਹਾਡੇ ਕੋਲ ਬਹੁਤ ਇਨੋਵੇਟਿਵ ਕਿਸਾਨ ਵੀ ਆਉਂਦੇ ਨੇ ਤੇ ਤੁਸੀਂ ਇਨੋਵੇਟਿਵ ਪ੍ਰੋਜੈਕਟ ਵੀ ਚਲਾਉਂਦੇ ਹੋ, ਜਿੱਥੋਂ ਮੈਂ ਪਿਛਲੀ ਵਾਰ ਤੁਹਾਡੇ ਅਖਬਾਰ 'ਚ ਵੀ ਪੜ੍ਹਿਆ, Punjab agri business incubation centre ਤੁਸੀਂ ਖੋਲ੍ਹਿਆ, ਜਿਹੜਾ ਵੀ ਜਿਹਦੇ ਵਿੱਚ ਤੁਸੀਂ ਕਰੋੜਾਂ ਦੀ ਮਦਦ ਵੀ ਜਿਹੜੀ ਆ ਸਾਡੇ ਐਂਟਰਪ੍ਰੈਨਿਓਰ ਦੀ, ਸਾਡੇ ਸਟਾਰਟਅਪ ਦੀ ਕਰ ਰਹੇ ਹੋ।
ਹਾਂਜੀ ਹਾਂਜੀ।
ਇਹ ਜਿਹੜਾ ਸਟਾਰਟਅਪ ਆ, ਐਗਰੀਪ੍ਰੈਨਿਓਰ ਪ੍ਰੋਗਰਾਮ ਹੈ ਤੁਹਾਡਾ, ਇਹ ਕੀ ਹੈ? ਤੇ ਦੂਸਰਾ ਇੱਕ ਤੁਹਾਡਾ ਐਂਟਰਪ੍ਰੈਨਿਓਰ, ਉਹਨੇ ਤੁਹਾਡੇ ਕੋਈ ਟ੍ਰੇਨਿੰਗ ਲਈ ਹੈ ਤੇ ਚੰਗੇ ਉਹਦੇ ਹੱਥ ਸਿੱਧੇ ਹੋ ਗਿਆ, ਵਧੀਆ ਕੰਮ ਕਰਨ ਲੱਗ ਗਿਆ ਵਾ, ਤੇ ਉਹ ਇਹਦਾ ਕਿੱਦਾਂ ਫਾਇਦਾ ਲੈ ਸਕਦਾ ਤਾਂ ਕਿ ਉਹਨੂੰ ਕੰਮ ਸਟਾਰਟ ਕਰਨ ਵਾਸਤੇ ਚਾਰ ਪੈਸੇ ਜਿਹੜੇ ਆ ਉਹ ਤੁਹਾਡੇ ਵੱਲੋਂ ਜਾਂ ਸੈਂਟਰ ਵੱਲੋਂ ਮਾੜੇ ਮੋਟੇ ਮਿਲਦੇ ਰਹਿਣ?
ਬਹੁਤ ਵਧੀਆ ਜੀ ਡਾਕਟਰ ਸਾਹਿਬ ਤੁਸੀਂ ਪੁੱਛਿਆ। ਇਹਦੇ ਵਿੱਚ ਇਹ ਹੈ ਡਾਕਟਰ ਸਾਹਿਬ ਵੀ ਜਦੋਂ ਹੁਣ ਇੱਕ ਬੰਦੇ ਨੇ ਟ੍ਰੇਨਿੰਗ ਲੈ ਲੈਂਦਾ, ਕਿਸਾਨ ਕਹਿੰਦਾ ਮੈਂ ਟ੍ਰੇਨਿੰਗ ਲੈ ਲਈ,
ਹਾਂਜੀ।
ਹੂੰ
ਹੂੰ
ਉਹ ਕੰਮ ਵੀ ਸ਼ਿੱਦਤ ਨਾਲ ਸ਼ੁਰੂ ਕਰ ਦਿੰਦਾ।
ਹੂੰ
ਬਿਲਕੁਲ।
ਤੇ ਤੁਹਾਨੂੰ ਪਤਾ ਪੰਜਾਬੀ ਹੱਥ ਟਿਕਦੇ ਨਹੀਂ, ਇਹ
ਹੂੰ
ਆਹ
ਕੁਛ ਨਾ ਕੁਛ ਨਾ ਨਵਾਂ ਕਹਿੰਦੇ ਜਿਹਨੂੰ
ਕਰੀ ਜਾਣਾ।
ਕਰੀ ਜਾਣਾ ਜੀ।
ਆਪਾਂ ਕਹਿੰਦੇ ਨੇ ਪੰਜਾਬੀ ਦੇ ਵਿੱਚ ਕਹਿੰਦੇ ਆਪਾਂ ਕੋਈ ਨਾ ਕੋਈ ਆਪਦੀ ਲਾਈ ਰੱਖਦੇ ਜੁਗਤ,
ਹੂੰ ਹੂੰ
ਬਿਲਕੁਲ ਬਿਲਕੁਲ
ਉਹ ਜੁਗਤ ਲਾ ਕੇ ਕੋਈ ਨਾ ਕੋਈ ਨਵੀਂ ਕਾਢ ਕੱਢ ਲੈਂਦੇ। ਉਹਨਾਂ ਹੀ ਤਾਂ ਜੁਗਤ ਹੁੰਦੀ ਹੈ, ਜੁਗਾੜ ਹੁੰਦਾ ਜਿਹਨੂੰ ਪੰਜਾਬੀ ਜਲ ਗੂੜ੍ਹ ਪੰਜਾਬੀ ਬੋਲੀਏ,
ਹੂੰ
ਬਿਲਕੁਲ
ਤੇ ਉਹ ਹੁੰਦੀ ਹੀ ਕੋਈ ਨਾ ਕੋਈ ਕਾਢ ਹੀ ਹੈ ਬੇਸਿਕਲੀ,
ਬਿਲਕੁਲ ਬਿਲਕੁਲ ਹਾਂ
ਹੂੰ
ਉਹਨੂੰ ਨਹੀਂ ਪਤਾ ਹੁੰਦਾ।
ਹੂੰ
ਪਰ ਜਦੋਂ ਸਾਡੇ ਕੋਲੇ ਲੈ ਕੇ ਆਉਂਦਾ ਪੰਜਾਬ ਖੇਤੀਬਾੜੀ ਵਿੱਚ, ਉਹ ਕੀ ਹੈ ਕਿ ਭਾਰਤ ਸਰਕਾਰ ਦਾ ਇੱਕ ਤੇ ਪੰਜਾਬ ਸਰਕਾਰ ਦਾ ਇੱਕ ਪ੍ਰੋਜੈਕਟ ਅਲੱਗ-ਅਲੱਗ, ਉਹਦੇ ਵਿੱਚ ਉਹ ਕਹਿੰਦੇ ਵੀ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਲੈ ਕੇ ਆਏ ਆ, ਜੋ ਸਹੀ ਲੱਗਦਾ ਤੁਹਾਨੂੰ ਤਾਂ ਉਹ ਇਸ ਸਟਾਰਟਅਪ ਦੇ ਅੰਡਰ ਲਿਆਓ।
ਹੂੰ
ਹੂੰ
ਉੱਥੇ ਫਿਰ ਦਿੱਲੀ ਵਾਲੇ ਤੇ ਪੰਜਾਬ ਵਾਲੇ ਉਹ ਅਲੱਗ-ਅਲੱਗ ਇੱਕ ਤੇ ਬੈਠਦੇ ਆ ਤੇ ਉਹਨੂੰ ਅਸੈਸ ਕਰਦੇ, ਮਤਲਬ ਉਹਨੂੰ ਮੁਲਾਂਕਣ ਕਰਦੇ ਆ ਜੀ।
ਹੂੰ
ਅੱਛਾ।
ਜੇ ਉਹਨਾਂ ਨੂੰ ਲੱਗਦਾ ਵੀ ਇਹ ਵਧੀਆ ਹੈ ਤੇ ਇਹਦਾ ਫਾਇਦਾ, ਤਾਂ ਉਹਨੂੰ ਫਿਰ ਪਹਿਲਾਂ ਟ੍ਰੇਨਿੰਗ ਦਿੰਦੇ ਆ ਸਾਡੇ ਕੋਲ ਦੋ ਮਹੀਨੇ ਜਾਂ ਮਹੀਨੇ ਦੀ, ਅੱਜ ਕੱਲ੍ਹ ਮਹੀਨੇ ਦੀ ਕਰਤੀ ਦੋ ਤੋਂ,
ਹੂੰ
ਹੂੰ
ਤੇ ਉਹ ਇੱਕ ਮਹੀਨੇ ਵਿੱਚ ਜਿਹੜੀਆਂ ਉਹ 'ਚ ਕਮੀਆਂ ਦਿਸਦੀਆਂ ਉਹ ਸਾਰੀਆਂ ਦੂਰ, ਚਾਹੇ ਉਹ ਉਹਦੀ ਕੋਈ ਟੈਕਨੀਕਲ ਹੈ, ਮਤਲਬ ਕਿ ਕੋਈ ਮੈਂਟਰਸ਼ਿਪ ਹੈ, ਜਾਂ ਉਹਨੂੰ ਕੋਈ ਜਿਵੇਂ ਬ੍ਰਾਂਡ ਬਣਾਉਣਾ ਹੈ, ਕੋਈ ਉਹਦੀ ਸੀਏ ਤੋਂ ਕਿਵੇਂ ਟੈਕਸ ਭਰਨਾ, ਕਿਉਂਕਿ ਜਦੋਂ ਇੱਕ ਵਾਰ ਤੁਸੀਂ ਇਸ ਕੰਮ 'ਚ ਆਏ ਨੂੰ ਤੁਹਾਡੇ ਹੋਰ ਕਈ ਲਾਇਬਿਲਟੀਆਂ ਵੱਧ ਜਾਂਦੀਆਂ,
ਕੋਈ ਮੈਂਟਰਸ਼ਿਪ ਕਰਨੀ ਹੈ,
ਹੂੰ
ਆਹ ਪ੍ਰੋਜੈਕਟ ਬਣਾਉਣੇ।
ਕਿਸਾਨੀ ਤੌਰ ਤੇ ਨਹੀਂ ਹੈ, ਪਰ ਜਦੋਂ ਤੁਸੀਂ ਪ੍ਰੋਜੈਕਟ 'ਚ ਆ ਕੇ ਥੋੜ੍ਹੀ ਵੱਧ ਜਾਂਦੇ, ਉਹ ਸਾਰੀਆਂ ਸਿਖਾ ਦਿੰਦੇ ਆ।
ਹੂੰ
ਉਸ ਤੋਂ ਬਾਅਦ ਦੁਬਾਰਾ ਪੇਸ਼ ਕਰਦੇ ਨੇ, ਉਹਨੂੰ ਲੱਗਦਾ ਵੀ ਹਾਂ ਓਕੇ ਆ, ਤਾਂ ਪੰਜ ਤੋਂ ਪੱਚੀ ਲੱਖ ਤੱਕ ਦੀ ਇੱਕ ਯਕਮੁਕਤ ਗ੍ਰਾਂਟ ਦਿੰਦੇ ਆ ਉਹ।
ਹੂੰ ਵਾਹ।
ਜਾਂ ਸੀਡਲਿੰਗ ਹੈ ਜਿੱਥੇ ਮਤਲਬ ਕੋਈ ਮੈਨੂੰ ਆਈਡੀਆ ਤਾਂ ਆ ਗਿਆ ਪਰ ਮੈਂ ਟੈਸਟ ਨਹੀਂ ਕੀਤਾ, ਟੈਸਟ ਤੱਕ ਦੀ ਪੰਜ ਲੱਖ ਹੈ।
ਅੱਛਾ।
ਜੇ ਮੈਂ ਟੈਸਟ ਵੀ ਕਰ ਚੁੱਕਾ ਤੁਹਾਨੂੰ ਵੱਡੇ ਲੈਵਲ ਤੇ ਲੈ ਆਉਣਾ ਤਾਂ ਉਡਾਨ ਵੱਡੀ ਭਰਨੀ ਆ ਹੁਣ ਮੈਂ, ਤਾਂ ਉੱਥੇ ਫਿਰ ਉਹ ਪੱਚੀ ਲੱਖ ਤੱਕ ਤਾਂ ਦਿੰਦੇ ਆ।
ਹੂੰ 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 ਹੂੰ
ਤੇ ਉਹਦੇ ਵਿੱਚ ਉਹ ਕਹਿੰਦੇ ਆ ਵੀ ਹੁਣ ਤੂੰ ਵੱਡੀ ਫੈਕਟਰੀ ਲਾ ਲਾ, ਕੁਝ ਲਾ ਲਾ, ਜਿਹੜਾ ਉਹ ਪ੍ਰੋਜੈਕਟ ਸਬਮਿਟ ਕਰਦਾ ਉਹਦੇ ਮੁਤਾਬਕ ਆਉਂਦਾ। ਤੇ ਜਿਹੜੀ ਤੁਸੀਂ ਅਗਲੀ ਗੱਲ ਪੁੱਛੀ ਵੀ ਆਪਣੇ ਟ੍ਰੇਨੀ, ਤੁਹਾਨੂੰ ਮੈਂ ਉਹ ਦੱਸਣਾ ਚਾਹੁੰਦਾ ਬੜੇ ਫਖਰ ਨਾਲ ਵੀ ਸਾਡੇ ਉਹ ਚੋਂ ਜਿਹੜੇ ਹੁਣ ਤੱਕ ਪੰਜਾਬ ਖੇਤੀਬਾੜੀ ਯੂਨੀਅਨ ਨੇ ਚੁਰਾਸੀ ਬੰਦਿਆਂ ਨੂੰ ਪ੍ਰੋਜੈਕਟ 'ਚ ਇਹਦੇ ਪੈਸੇ ਦਵਾਏ ਆ,
ਹੂੰ
ਅੱਛਾ,
ਕੋਈ ਲਗਭਗ ਪੰਦਰਾਂ ਕਰੋੜ ਦੇ ਆਸ-ਪਾਸ ਪੈਸਾ ਹੈ, ਠੀਕ
ਵਾਹ।
ਵਾਹ, ਬਹੁਤ ਵਧੀਆ।
ਹੈ।
ਹਾਂ
ਤੇ ਉਹਦੇ ਵਿੱਚੋਂ ਪੰਦਰਾਂ ਤੋਂ ਸਤਾਰਾਂ ਬੰਦੇ ਸਾਡੇ ਹੀ ਟ੍ਰੇਨ ਕੀਤੇ ਆ ਵੱਖ-ਵੱਖ ਤਰ੍ਹਾਂ ਦੇ। ਹੁਣ
ਹੂੰ
ਹੂੰ
ਹਿਸਾਬ ਲਾ ਲਓ ਵੀ ਵੀਹ ਪਰਸੈਂਟ ਸਾਡੇ ਟ੍ਰੇਨੀ ਹੀ ਉੱਥੇ ਪਹੁੰਚ ਗਏ ਨੇ।
ਹੂੰ
ਤੇ ਹੋਰ ਇਸ ਤੋਂ ਵੱਧ ਕੀ ਹੋ ਸਕਦਾ ਜੀ?
ਹੂੰ
ਬਿਲਕੁਲ।
ਉਹ ਮਤਲਬ ਹੈ ਕਿ ਕਈ ਵਾਰ ਆਪਾਂ ਅਕਸਰ ਫਾਰਮਰ ਇਹ ਕਹਿੰਦਾ ਕਿਸਾਨ ਵੀ ਮੈਂ ਹੁਣ ਟ੍ਰੇਨਿੰਗ ਤੋਂ ਬਾਅਦ ਕੀ ਕਰਾਂ, ਮੈਂ ਕੰਮ ਸ਼ੁਰੂ ਕਰਾਂ, ਉਹਦੇ ਲਈ ਇਹ ਹੀ ਹੈ।
ਆਹ
ਜੇ ਹੋਰ ਕਰਨਾ ਹੈ ਤਾਂ ਇੱਕ ਸੈਲਫ ਹੈਲਪ ਗਰੁੱਪ ਆਉਂਦੇ ਨੇ, ਉੱਦਾਂ ਜੁੜ ਕੇ ਉਹਦੇ ਲਾਇਕ ਸਕਦਾ, ਉਹ ਇੱਕ ਅਲੱਗ ਵਿਸ਼ਾ, ਉਹ ਤੇ ਫਿਰ ਕਦੇ ਬਾਤ ਕਰਾਂਗੇ।
ਹੂੰ ਮਤਲਬ ਤੁਸੀਂ ਕਦਮ ਚੁੱਕੋ ਸਹੀ, ਰਾਹ ਬਣ ਜਾਂਦਾ ਹੈ।
ਬਿਲਕੁਲ
ਹੈਂ
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ ਬਿਲਕੁਲ।
ਹਾਂ, ਦੇਖੋ ਸਾਰੇ ਤੋਂ ਵੱਡੀ ਗੱਲ ਤਾਂ ਇਹ ਹੈ।
ਹਾਂ, ਮੈਨੂੰ ਲੱਗਦਾ।
ਹਾਂ, ਅੱਛਾ ਡਾਕਟਰ ਸਾਹਿਬ, ਜਿੱਦਾਂ ਆਪਾਂ ਤੁਸੀਂ ਟ੍ਰੇਨ ਕਰਤਾ ਸਾਨੂੰ, ਅਸੀਂ ਹੋ ਗਏ ਸਕਿੱਲ ਡਿਵੈਲਪ ਕਰ ਲਿਆ ਅਸੀਂ, ਉਸ ਤੋਂ ਬਾਅਦ ਅਸੀਂ ਸਮਾਨ ਵੀ ਬਣਾਉਣਾ ਸ਼ੁਰੂ ਕਰਤਾ, ਹੁਣ ਗੱਲ ਹੈਗੀ ਵੀ ਜੇ ਉਹ ਵਿਕਿਆ ਨਾ ਫੇਰ ਕੀ ਕਰਾਂਗੇ ਹੈਂ?
ਹੂੰ
ਹੁਣ ਸਾਨੂੰ ਉਹ ਤੇ ਹੈ ਨਹੀਂ ਵੀ ਅਸੀਂ ਹੋਕਾ ਦੇ ਕੇ ਵੇਚਣਾ ਹੈ।
ਆ
ਕੋਈ ਉਹਦੀ ਸਿਖਾਉਂਦੇ ਹੋ ਮੰਡੀਕਾਰੀ ਵੀ ਕਿੱਦਾਂ ਕਰਨੀ ਹੈ, ਕੋਈ ਉਹਦੇ ਵਿੱਚ ਮਦਦ ਕਰਦੇ ਹੋ ਸਾਡੀ?
ਬਿਲਕੁਲ ਬਿਲਕੁਲ ਜੀ, ਬਿਲਕੁਲ ਤੇਜਿੰਦਰ ਜੀ, ਆਏ ਆ ਕਿ ਕਿਉਂਕਿ ਅਕਸਰ ਕਿਸਾਨ ਕੁਝ ਵੀ ਪੈਦਾ ਕਰ ਲੈਂਦਾ, ਐਂਡ ਤੇ ਆ ਕੇ ਉਹ ਮੰਡੀਕਰਨ ਤੇ ਰੁਕ ਜਾਂਦਾ।
ਆ
ਆਹ
ਜਿਹੜੀ ਮਰਜ਼ੀ ਫਸਲ ਪੈਦਾ ਕਰਾ ਲਓ, ਕਹਿੰਦਾ ਕਰ ਦਿੰਦਾ, ਮੈਨੂੰ ਮੰਡੀ ਦੱਸੋ ਕਿੱਥੇ ਆ ਉਹਦੀ ਵੇਚਣ ਨੂੰ।
ਹੂੰ
ਆ ਬਿਲਕੁਲ ਬਿਲਕੁਲ।
ਤੇ ਇੱਥੇ ਵੀ ਟ੍ਰੇਨਿੰਗਾਂ ਲਾ ਲਈਆਂ, ਪ੍ਰੋਡਕਟ ਤਿਆਰ ਕਰ ਲਏ, ਉਹਨੂੰ ਵੇਚਣਾ। ਉਹਦੇ ਵਾਸਤੇ ਅਸੀਂ ਪਹਿਲਾਂ ਉਹਨੂੰ ਪ੍ਰੋਡਕਟ ਨੂੰ ਲੇਬਲ ਕਿਵੇਂ ਕਰਨਾ, ਉਹਦੀ ਡੱਬਾਬੰਦੀ ਕਿਵੇਂ ਕਰਨੀ, ਉਹਦੇ ਬਾਰੇ ਵੀ ਸਿਖਾਉਂਦੇ ਹਾਂ। ਤੇ ਨਾਲ ਹੀ ਸਾਡਾ ਕਿਉਂਕਿ ਉੱਥੇ ਸਕੂਲ ਆਫ ਬਿਜ਼ਨਸ ਮੈਨੇਜਮੈਂਟ ਹੈ ਤੇ
ਹੂੰ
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 ਉੱਥੇ ਐਕਸਪਰਟ ਆ, ਉਹ ਆਉਂਦੇ ਨੇ, ਉਹਦੀ ਮਾਰਕੀਟ ਕਿਵੇਂ ਕਰਨੀ ਹੈ, ਮੰਡੀਕਰਨ ਕਿਵੇਂ ਕਰਨਾ, ਉਹਦੇ ਬਾਰੇ ਵੀ ਦੱਸਿਆ ਜਾਂਦਾ।
ਹੂੰ ਹੂੰ ਹੂੰ
ਉਸ ਤੋਂ ਇਲਾਵਾ ਜਦੋਂ ਥੋੜ੍ਹਾ ਸਕਸੈਸ ਹੋ ਜਾਂਦਾ ਨਾ, ਅਸੀਂ ਕਿਸਾਨ ਮੇਲੇ ਜਿੱਥੇ ਜਿਹੜੇ ਸਾਡੇ ਸਾਲ ਦੇ ਵਿੱਚ ਬਾਰਾਂ ਤੇਰਾਂ ਲੱਗਦੇ ਨੇ, ਦੋ ਤਾਂ ਮੇਨ ਕੈਂਪਸ 'ਚ ਲਾਉਂਦੇ ਹਾਂ ਅਸੀਂ, ਉੱਥੇ ਉਹਨਾਂ ਨੂੰ ਪਲੇਟਫਾਰਮ ਜਗ੍ਹਾ ਦਿੰਦੇ ਹਾਂ ਤੇ ਉਹ ਆਪਦੀ ਉੱਥੇ ਜਿਹੜੀ ਜਿੰਨਸ ਲਿਆ ਕੇ ਜਮ੍ਹਾਂ ਦਿਖਾ ਸਕਦਾ ਤੇ ਉੱਥੇ ਚੰਗੀ ਮੰਡੀ ਹੁੰਦੀ ਹੈ।
ਬਿਲਕੁਲ। ਹੂੰ ਹੂੰ
ਇਸ ਤੋਂ ਇਲਾਵਾ ਵੀ ਹੋਰ ਜਿੱਥੇ ਮੌਕਾ ਮਿਲਦਾ ਯੂਨੀਵਰਸਿਟੀ ਉੱਥੇ ਉਹਨਾਂ ਨੂੰ ਦੇ ਦਿੰਦੀ ਹੈ ਤੇ ਮਾਰਕੀਟਿੰਗ ਦਾ ਉਹਨਾਂ ਲਈ ਇੱਕ ਨਵਾਂ ਪਹਿਲੂ ਖੁੱਲ੍ਹ ਜਾਂਦਾ।
ਹੂੰ
ਹੂੰ
ਉਸ ਤੋਂ ਬਾਅਦ ਉਹ ਪਿੱਛੇ ਨਹੀਂ ਦੇਖਦੇ ਜਿਹੜੇ ਇੱਕ ਵਾਰ ਉੱਥੇ ਫਿਰ ਸਫਲ ਹੋ ਜਾਂਦੇ ਆ।
ਹਾਂ, ਨਹੀਂ ਔਖਾ ਵੀ ਸਟਾਰਟ ਹੀ ਹੁੰਦਾ, ਇੱਕ ਵਾਰ ਤੁਸੀਂ ਸ਼ੁਰੂ ਹੋ ਜਾਓ ਫੇਰ ਤੇ ਗਾਹਾਂ ਬੰਦਾ।
ਹੂੰ ਤੇ ਜਦੋਂ ਆਪਾਂ ਪਿਛਲੇ ਮੇਲੇ ਤੇ ਗਏ, ਉਹ ਜਿਹੜੇ ਸੀ ਨਾ ਟ੍ਰੇਨੀ ਆਪਣੇ, ਜਿਨ੍ਹਾਂ ਕੋਲ ਆਪਾਂ ਸ਼ਹਿਦ ਲਿਆ ਸੀ, ਉਹ ਇਹਨਾਂ ਦੇ ਟ੍ਰੇਨੀ ਹੋਈ ਸੀਗੇ ਤੇ ਉਹਨਾਂ ਨੇ ਵੀ ਪੰਜ ਪੰਜ ਲੱਖ ਰੁਪਈਆ ਜਿਹੜਾ ਵਾ, ਪੱਚੀ ਪੱਚੀ ਲੱਖ ਰੁਪਈਆ ਤੱਕ ਇਹਨਾਂ ਕੋਲੋਂ ਲਿਆ ਸੀ।
ਹਾਂਜੀ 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 ਹਾਂਜੀ। ਅੱਛਾ
ਤੇ ਉਹ ਵੇਖ ਲਓ ਕੀ ਦੱਸਦਾ ਵੀ ਉਹ ਤਕਰੀਬਨ ਛੇ ਸੌ ਕਿੱਲੋ ਯਾਨੀ ਛੇ ਕੁਇੰਟਲ ਸ਼ਹਿਦ ਉਹ ਇਹਨਾਂ ਦੇ ਮੇਲੇ 'ਚ ਹੀ ਵੇਚ ਗਏ।
ਅੱਛਾ। ਹੂੰ ਸ਼ਾਇਦ ਆਹ ਹਾਂ ਬਿਲਕੁਲ ਬਿਲਕੁਲ,
ਮਤਲਬ ਮੈਨੂੰ ਲੱਗਦਾ ਵੀ ਇਹੋ ਜਿਹੇ ਪਲੇਟਫਾਰਮ ਜਿਹੜੇ ਆ ਉਹ ਇਹ ਦਿੰਦੇ ਰਹਿੰਦੇ ਆ।
ਉਹ ਚੰਗੇ ਆ। ਹਾਂ ਬਿਲਕੁਲ ਬਿਲਕੁਲ।
ਅੱਛਾ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕੀਤੀ ਆ ਵੀ ਇੱਕ ਦਿਨ ਦਾ ਕੋਰਸ ਹੋਵੇ ਜਾਂ ਹਾਂ, ਤੇ ਉਹਦੇ ਵਿੱਚ ਇਹ ਆ ਨਾ ਕਿ ਵੀ ਸਰਟੀਫਿਕੇਟ ਜਿਹੜਾ ਵਾ ਉਹ ਸਾਰਿਆਂ ਨੂੰ ਇਹ ਮਿਲ ਜਾਂਦਾ ਜਦੋਂ ਪੰਜ ਕੁ ਦਿਨ ਦਾ ਹੋ ਜਾਂਦਾ।
ਆ ਦੇਖੋ ਨਾ, ਹਾਂ ਤੇ ਮਿਲ ਜਾਂਦਾ ਆ। ਹਾਂ ਦੇਖੋ ਦੇਖੋ ਸਰਟੀਫਿਕੇਟ ਮਿਲਣ ਦੇ ਨਾਲ ਨਾਲ ਜਿਹੜੀ ਇਹਨੇ ਦੂਜੀ ਗੱਲ ਕੀਤੀ ਨਾ ਰਿਆੜ ਸਾਹਿਬ, ਤੇ ਵਿੱਤੀ ਸਹਾਇਤਾ ਵੀ ਕਰਵਾ ਦਿੰਦੇ ਆ, ਉਹ ਬਹੁਤ ਜ਼ਰੂਰੀ ਆ।
ਹਾਂ ਹਾਂ, ਉਹ ਬਹੁਤ ਵੱਡੀ ਗੱਲ ਆ ਜੀ, ਬਹੁਤ ਵੱਡੀ ਗੱਲ।
ਹਾਂ ਤੇ ਬਾਕੀ ਇਹ ਆ ਭਈ ਖੇਤੀਬਾੜੀ ਵਾਲੇ ਬੰਦੇ ਆ, ਉੱਪਰ ਨੂੰ ਵੀ ਦੇਖਣਾ ਪੈਂਦਾ ਆਪਾਂ ਨੂੰ ਬਾਬੇ ਵੱਲ ਹੈਂ ਵੀ ਅੱਜ ਕਿੰਨੀ ਕੁ ਗਰਮੀ ਪਾਉਂਦਾ, ਕਿੰਨਾ ਕੁ ਮੀਂਹ ਪਾਉਂਦਾ।
ਹਾਂ ਹਾਂ ਹੂੰ ਆਹੋ ਜੀ, ਹੂੰ ਬਿਲਕੁਲ।
ਤਾਪਮਾਨ ਆਇਆ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਦਾ, ਸੁਣਾਈਏ ਜੀ।
ਸੁਣਾਓ ਜੀ, ਸੁਣਾਓ ਜੀ।
ਤਾਪਮਾਨ ਅੱਜ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਇੱਦਾਂ ਰਿਹਾ ਜੀ। ਜਲੰਧਰ ਵੱਧ ਤੋਂ ਵੱਧ ਤਾਪਮਾਨ ਸਤਾਈ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਬਾਰਾਂ ਦਸ਼ਮਲਵ ਤਿੰਨ।
ਹੂੰ
ਗੁਰਦਾਸਪੁਰ ਵੱਧ ਤੋਂ ਵੱਧ ਸਤਾਈ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਤੇ ਬਾਰਾਂ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਫਿਰੋਜ਼ਪੁਰ ਵੱਧ ਤੋਂ ਵੱਧ ਤਾਪਮਾਨ ਸਤਾਈ ਦਸ਼ਮਲਵ ਦੋ ਡਿਗਰੀ ਤੇ ਗਿਆਰਾਂ ਦਸ਼ਮਲਵ ਚਾਰ ਘੱਟ ਤੋਂ ਘੱਟ ਰਿਹਾ ਜੀ।
ਹੂੰ
ਪਟਿਆਲਾ ਅਠਾਈ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਬਾਰਾਂ ਦਸ਼ਮਲਵ ਇੱਕ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ ਛੱਬੀ ਦਸ਼ਮਲਵ ਅੱਠ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਦਸ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ। ਬਠਿੰਡਾ ਵੱਧ ਤੋਂ ਵੱਧ ਤਾਪਮਾਨ ਉਨੱਤੀ ਦਸ਼ਮਲਵ ਦੋ ਡਿਗਰੀ ਸੈਲਸੀਅਸ ਤੇ ਅੱਠ ਦਸ਼ਮਲਵ ਛੇ ਘੱਟ ਤੋਂ ਘੱਟ। ਸੋ ਠੰਡ ਹੁਣ ਸ਼ੁਰੂ ਹੋ ਗਈ ਆ ਤੇ ਆਉਣ ਵਾਲੇ ਸਮੇਂ 'ਚ ਮਹਿਕਮੇ ਵਾਲੇ ਕਹਿੰਦੇ ਵੀ ਮੌਸਮ ਜਿਹੜਾ ਅਜੇ ਖੁਸ਼ਕ ਹੀ ਰਹੇਗਾ।
ਹੋ ਗਈ ਆ। ਹੂੰ ਰਵੇਗਾ। ਹਾਂ,
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਆਪਾਂ ਵਸਣਾ ਹੀ ਹੈ। ਉਹਦੇ ਨਾਲ ਨਾਲ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਜੇ ਹਰ ਕੰਮ ਅਸੀਂ ਸਿਖਲਾਈ ਲੈ ਕੇ ਕਰਦੇ ਹਾਂ ਤੇ ਉਹ ਸਾਨੂੰ ਵੱਧ ਮੁਨਾਫਾ ਦਿੰਦਾ ਹੈ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੈ।
ਜੈ ਹਿੰਦ।
ਜੈ ਹਿੰਦ।